ਵਿੱਤ ਮੰਤਰੀ ਹਰਪਾਲ ਚੀਮਾ ਉਹਨਾਂ ਨੇ ਅੱਜ ਬਜਟ ਪੇਸ਼ ਕੀਤਾ। ਇਸ ਬਜਟ ਦੇ ਵਿੱਚ ਕੀ ਕੁਝ ਖਾਸ ਰਿਹਾ? ਕਿਉਂਕਿ ਸਿੱਖਿਆ ਨੂੰ ਲੈ ਕੇ, ਸਿਹਤ ਨੂੰ ਲੈ ਕੇ, ਇਸ ਤੋਂ ਇਲਾਵਾ ਉਦਯੋਗ ਨੂੰ ਲੈ ਕੇ ਕਾਫੀ ਐਲਾਨਨਾਮੇ ਨੇ ਜਿਹੜੇ ਕੀਤੇ ਗਏ ਤੇ ਪਹਿਲੀ ਵਾਰ ਹੋਇਆ ਕਿ ਬਜਟ ਦੇ ਵਿੱਚ ਡਰੱਗਸ ਨੂੰ ਲੈ ਕੇ ਕੁਝ ਖਾਸ ਐਲਾਨ ਕੀਤਾ ਗਿਆ ਹੈ। ਇਸ ਬਾਰੇ ਜਾਣਕਾਰੀ ਸਾਂਝੀ ਕਰੋ।
ਸੋ ਪਿਛਲੇ 3 ਸਾਲ ਵੀ ਕੰਮ ਕਰਨ ਦਾ ਮੌਕਾ ਸੀ ਤੇ ਚੌਥਾ ਸਾਲ ਇੱਕ ਤਰ੍ਹਾਂ ਦਾ ਮੰਨਿਆ ਜਾ ਸਕਦਾ ਕਿ ਜੋ ਪਿਛਲੀਆਂ ਘਾਟਾਂ ਹੈ ਉਹਨਾਂ ਨੂੰ ਇੰਪਰੂਵ ਕਰਨ ਦਾ ਗੱਲ ਔਰ ਭਵਿੱਖ ਦੀ ਸੇਧ ਵੀ ਹੁੰਦੀ ਹੈ। ਸਭ ਨੂੰ ਪਤਾ ਹੈ ਕਿ ਇਲੈਕਸ਼ਨ ਈਅਰ ਹੈ ਅਗਲਾ ਜਿਹੜਾ ਹੈਗਾ, ਤੇ ਉਸ ਦੇ ਮੱਦੇਨਜ਼ਰ ਜਿਹੜਾ ਬਜਟ ਪੇਸ਼ ਕੀਤਾ ਜਾਂਦਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜੀਆਂ 5 ਗਰੰਟੀਆਂ ਕੀਤੀਆਂ ਸੀ ਪੰਜਾਬੀਆਂ ਦੇ ਨਾਲ, ਕਹਿੰਦੇ ਇੱਕ ਅੱਧੀ ਗਰੰਟੀ ਨੂੰ ਛੱਡ ਕੇ ਉਸ ਗਰੰਟੀ ਤੇ ਆਪਾਂ ਉਚੇਚੇ ਤੌਰ ਤੇ ਆਵਾਂਗੇ ਬਣਿਆ। ਤੇ ਹੁਣ ਜਿਹੜਾ ਚੌਥਾ ਬਜਟ ਹੈ ਉਹਦਾ ਨਾਂ ਹੀ ਰੱਖਿਆ ਗਿਆ ਕਿ ਪੰਜਾਬ ਦੀ ਬਦਲਦੀ ਨੁਹਾਰ ਵਾਲਾ ਬਜਟ ਹੈ, ਜਿਹਦੇ 'ਚ ਹਰ ਵਰਗ ਨੂੰ, ਖੇਤੀਬਾੜੀ ਸੈਕਟਰ ਨੂੰ ਵੀ ਛੋਹਿਆ ਗਿਆ, ਕਾਰੋਬਾਰੀਆਂ ਨੂੰ ਵੀ ਛੋਹਿਆ ਗਿਆ। ਇੱਥੋਂ ਤੱਕ ਜਿਹੜੇ ਸੰਜੀਦਾ ਮੁੱਦੇ ਜਿਨ੍ਹਾਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਨਸ਼ਿਆਂ ਦੀ ਗੱਲ ਕਰ ਲਈਏ, ਇੱਦਾਂ ਹੀ ਜਿਹੜਾ ਹੈਗਾ ਵਾਤਾਵਰਨ ਦੀ ਗੱਲ ਕਰ ਲਈਏ, ਪਾਣੀ ਦੀ ਗੱਲ ਕਰ ਲਈਏ, ਧਰਤੀ ਹੇਠਲੇ ਪਾਣੀ ਦੇ ਮਾਮਲੇ ਦੀ।
ਕਿਸਾਨਾਂ ਦੇ ਲਈ ਬਜਟ ਦੇ ਵਿੱਚ ਕੀ ਕੁਝ ਖਾਸ ਹੈ ਜਿਹੜਾ ਉਹ ਰਿਹਾ? ਕਿਉਂਕਿ ਫਸਲੀ ਵਿਭਿੰਨਤਾ ਦੀ ਗੱਲਬਾਤ ਹੋਈ ਹੈ ਤੇ ਇਹ ਵੀ ਕਿਹਾ ਗਿਆ ਹੈ ਕਿ ਜੋ ਖੇਤੀ ਖੇਤਰ ਦੇ ਵਿੱਚ ਸਬਸਿਡੀ ਸੀ ਉਹ ਇਸੇ ਤਰ੍ਹਾਂ ਜਾਰੀ ਰਹੇਗੀ। ਇਸ ਸਭ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਕਿਸਾਨਾਂ ਨੂੰ ਵੀ ਬੜੀਆਂ ਉਮੀਦਾਂ ਸੀ ਇਸ ਬਜਟ ਤੋਂ।
ਦੇਖੋ, ਆਪਾਂ ਸਾਰੇ ਜਾਣਦੇ ਹਾਂ ਪਿਛਲੇ ਕਾਫੀ ਸਮੇਂ ਤੋਂ ਪੰਜਾਬ 'ਚ ਜਿਹੜਾ ਕਿਸਾਨੀ ਅੰਦੋਲਨ ਹੈ, ਸ਼ੰਭੂ ਤੇ ਖਨੌਰੀ ਬਾਰਡਰ ਹੁਣ ਤਾਂ ਆਪਾਂ ਕਹਾਂਗੇ ਫੌਰੀ ਤੌਰ ਤੇ ਕਿ ਇੱਕ ਇਤਿਹਾਸ ਦੀ ਗੱਲ ਬਣ ਕੇ ਰਹਿ ਗਿਆ। ਐਮਐਸਪੀ ਇੱਕ ਵੱਡਾ ਮੁੱਦਾ ਹੈ, ਪੰਜਾਬ ਕੋਲੇ ਬਜਟ ਦੀ ਗੁੰਜਾਇਸ਼ ਨਹੀਂ ਹੈ। ਇੱਕ ਗੱਲ ਜ਼ਰੂਰ ਹੈ ਕਿ ਮੱਕੀ ਦੀ ਫਸਲ ਜਿਹੜੀ ਹੈਗੀ ਹੈ ਉਹਦੀ ਜ਼ਰੂਰ ਗੱਲ ਕੀਤੀ ਗਈ ਹੈ। ਉਹਦੇ ਲਈ ਉਚੇਚੇ ਤੌਰ ਤੇ 3 ਜ਼ਿਲ੍ਹਿਆਂ ਦੀ ਚੋਣ ਕੀਤੀ ਗਈ ਹੈ, ਯਾਨੀ ਕਿਹਾ ਜਾ ਸਕਦਾ ਸਰਕਾਰ ਨੇ ਇੱਕ ਕੋਸ਼ਿਸ਼ ਕੀਤੀ ਹੈ ਸੰਜੀਦਗੀ ਦੇ ਨਾਲ ਕਿ ਕੀ ਕੁਝ ਰਕਬਾ ਜਿਹੜਾ ਹੈਗਾ ਉਹ ਝੋਨੇ ਹੇਠੋਂ ਘਟਾ ਕੇ ਮੱਕੀ ਹੇਠ ਲਿਆਂਦਾ ਜਾ ਸਕਦਾ ਹੈ।
ਪਿਛਲੇ ਸਮੇਂ ਦੇ ਦੌਰਾਨ ਗੁਲਾਬੀ ਸੁੰਡੀ, ਚਿੱਟੀ ਸੁੰਡੀ, ਹੋਰ ਪਤਾ ਨਹੀਂ ਕਿੰਨੀਆਂ ਸੁੰਡੀਆਂ ਨੇ ਆਪਣੇ ਪੈਰ ਪਸਾਰੇ, ਤਾਂ ਲਗਭਗ ਹੁਣ ਖਤਮ ਹੋਣ ਵੱਲ ਵੱਧ ਚੁੱਕਿਆ ਹੈ ਇਹ ਸਿਲਸਿਲਾ ਜਿਹੜਾ ਖੇਤੀਬਾੜੀ ਦਾ। ਤੇ ਇੱਕ ਰਿਪੋਰਟ ਆਉਂਦੀ ਹੈ ਇੱਕ ਵੱਡੇ ਨਿਊਜ਼ਪੇਪਰ ਦੀ, ਉਹ ਵੀ ਇਹੀ ਕਹਿੰਦੀ ਹੈ ਕਿ ਹੁਣ ਮਾਲਵਾ ਖੇਤਰ ਕਾਟਨ ਹੈ ਜਿਹੜੀ ਉਸ ਦਾ ਉਤਪਾਦ ਹੈ ਜਿਹੜਾ ਉਹ ਨਹੀਂ ਕਰ ਰਿਹਾ। ਜੋ ਪੰਜਾਬ ਦੇ ਵਿੱਚ ਪਾਣੀਆਂ ਦਾ ਜਿਸ ਤਰ੍ਹਾਂ ਦਾ ਪੱਧਰ ਹੈ, ਪਾਣੀਆਂ ਨੂੰ ਲੈ ਕੇ ਜਿਸ ਤਰ੍ਹਾਂ ਲਗਾਤਾਰ ਸੀਚੇਵਾਲ ਕੰਮ ਕਰ ਰਹੇ ਨੇ, ਤਾਂ ਇੱਕ ਮਾਡਲ ਬਣਾਇਆ ਗਿਆ ਸੀਚੇਵਾਲ ਹੁਣਾਂ ਦੇ ਵੱਲੋਂ, ਪਰ ਅੱਜ ਉਹ ਸੀਚੇਵਾਲ ਹੁਣਾਂ ਦਾ ਮਾਡਲ ਬਹਿਸ ਦਾ ਮੁੱਦਾ ਬਣ ਗਿਆ ਵਿਧਾਨ ਸਭਾ ਦੇ ਵਿੱਚ। ਜਿਹੜੇ ਵਿਰੋਧੀ ਧਿਰ ਦੇ ਨੇਤਾ ਬਾਜਵਾ ਸਾਹਿਬ ਨੇ, ਉਹ ਕਹਿੰਦੇ ਕਿ ਤੁਸੀਂ ਕਿਸ ਆਧਾਰ ਤੇ ਇਸ ਮਾਡਲ ਨੂੰ ਅਪਣਾਉਣਾ ਚਾਹੁੰਦੇ ਹੋ, ਕਿਉਂਕਿ ਉਹ ਕੋਈ ਇੰਜੀਨੀਅਰ ਨਹੀਂ ਹੈ। ਤਾਂ ਉਸ ਦੇ ਜਵਾਬ ਨੇ ਜਿਹੜੇ ਠੋਕਵੇਂ ਜਵਾਬ ਉਹ ਸਿਹਤ ਮੰਤਰੀ ਹੁਣਾਂ ਦੇ ਵੱਲੋਂ ਵੀ ਦਿੱਤੇ ਗਏ ਆ। ਬਹਿਸਬਾਜ਼ੀ ਦੇ ਵਿੱਚੋਂ ਕੀ ਕੁਝ ਨਿਕਲਿਆ ਜ਼ਰੂਰ ਦੱਸੋ।
ਇਹ ਤੇ ਸੰਤ ਸੀਚੇਵਾਲ ਫੇਲ ਮਾਡਲ ਹੈ। ਫੇਲ ਮਾਡਲ ਨੂੰ ਕਿਉਂ ਅਪਣਾਇਆ ਜਾ ਰਿਹਾ ਹੈ? ਖੈਰ, ਬਾਜਵਾ ਸਾਹਿਬ ਦਾ ਇਹ ਕਾਫੀ ਲੱਗਦਾ ਕਿ ਤਲਖ ਜਵਾਬ ਸੀ। ਸੰਤ ਸੀਚੇਵਾਲ ਨੇ ਕਾਫੀ ਲੰਬੇ ਸਮੇਂ ਤੋਂ ਪੰਜਾਬ ਦੀ ਵੇਈਂ ਨਦੀ ਦੀ ਆਪਾਂ ਗੱਲ ਕਰੀਏ, ਉਹਦਾ ਪਾਣੀ ਸਾਫ਼ ਸੁਥਰਾ ਕੀਤਾ। ਇਹ ਤਜਰਬਾ ਸੰਤ ਸੀਚੇਵਾਲ ਦਾ ਕਾਫੀ ਕਾਮਯਾਬੀ ਨਾਲ, ਬਲਕਿ ਵਿਦੇਸ਼ਾਂ 'ਚ ਵੀ ਇਸ ਮਾਡਲ ਦੀ ਚਰਚਾ ਹੈਗੀ ਹੈ।
ਭਰਤੀ ਕਮੇਟੀ ਜੋ ਕਿ ਬਣਾਈ ਗਈ ਹੈ, ਉਸ ਦੀ ਅੱਜ ਜਲੰਧਰ ਦੇ ਵਿੱਚ ਇੱਕ ਭਰਵੀਂ ਇਕੱਤਰਤਾ ਹੋਈ ਹੈ, ਜਿਹਦੇ ਵਿੱਚ ਸਾਰੇ ਮੈਂਬਰ ਮੌਜੂਦ ਸੀ ਤੇ ਹੁੰਗਾਰਾ ਬਹੁਤ ਵਧੀਆ ਮਿਲਿਆ। ਵੱਡੇ ਪੱਧਰ ਤੇ ਲੋਕ ਇਸ ਭਰਤੀ ਮੁਹਿੰਮ ਦੇ ਵਿੱਚ ਹਿੱਸਾ ਲੈਣ ਪਹੁੰਚੇ ਆ। ਕਿਵੇਂ ਦੇਖਦੇ ਹੋ ਇਸ ਨੂੰ, ਕਿਉਂਕਿ ਹੁਣ ਇਸ ਭਰਤੀ ਦਾ ਲੈਵਲ ਇੱਕ ਵੱਖਰਾ ਹੋ ਗਿਆ ਹੈ?
ਪੰਜ ਮੈਂਬਰੀ ਕਮੇਟੀ ਨੇ, ਆਪਾਂ ਜਿਹਨੂੰ ਕਹੀਏ, ਦਿਲ ਨਹੀਂ ਛੱਡਿਆ, ਹੌਸਲਾ ਰੱਖਿਆ। ਉਹਨਾਂ ਨੇ ਕਿਹਾ ਕਿ ਅਸੀਂ ਤਾਂ ਜੋ ਅਕਾਲ ਤਖਤ ਸਾਹਿਬ ਤੋਂ ਫਰਮਾਨ ਆਇਆ ਉਹਦੇ ਮੁਤਾਬਕ ਭਰਤੀ ਕਰਾਂਗੇ ਕਰਾਂਗੇ। akalidal ਦੀ ਲੀਡਰਸ਼ਿਪ ਹੈ ਜਿਨ੍ਹਾਂ ਨੇ ਤਹੱਈਆ ਕੀਤਾ ਕਿ ਇਸ ਪੰਜ ਮੈਂਬਰੀ ਕਮੇਟੀ ਨੂੰ ਭਰਤੀ ਦੇ ਨੇੜੇ ਨਹੀਂ ਲੱਗਣ ਦਿੱਤਾ ਉਹਨਾਂ ਨੇ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਅੱਜ ਗੱਲਬਾਤ ਕਰਾਂਗੇ ਪੰਜਾਬ ਸਰਕਾਰ ਦੇ ਵੱਲੋਂ ਪੇਸ਼ ਕੀਤੇ ਗਏ ਬਜਟ ਦੀ। ਆਖਿਰਕਾਰ ਚੌਥਾ ਬਜਟ ਹੈ ਜਿਹੜਾ ਉਹ ਪੰਜਾਬ ਸਰਕਾਰ ਨੇ ਪੇਸ਼ ਕਰ ਦਿੱਤਾ ਤੇ ਇਸ ਦੇ ਵਿੱਚ ਕੀ ਕੁਝ ਖਾਸ ਰਿਹਾ ਬਜਟ ਦੇ ਵਿੱਚ, ਇਸ ਸਾਰੀ ਜਾਣਕਾਰੀ ਲਈ ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਵਾਗਤ ਕਰ ਲੈਂਦੇ ਹਾਂ। ਸਵਾਗਤ ਹੈ ਸਿੱਧੂ ਸਾਹਿਬ ਬਹੁਤ ਬਹੁਤ ਤੁਹਾਡਾ।
ਮਿਹਰਬਾਨੀ ਭਰਾ, ਤੁਹਾਨੂੰ ਤੇ ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਬਿਲਕੁਲ ਅਹਿਮ ਮੁੱਦਾ ਹੈ, ਲਓ ਸਵਾਲ।
ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਤਾਂ ਗੱਲ ਇਹ ਕਿ ਵਿੱਤ ਮੰਤਰੀ ਹਰਪਾਲ ਚੀਮਾ ਉਹਨਾਂ ਨੇ ਅੱਜ ਬਜਟ ਪੇਸ਼ ਕੀਤਾ। ਇਸ ਬਜਟ ਦੇ ਵਿੱਚ ਕੀ ਕੁਝ ਖਾਸ ਰਿਹਾ, ਕਿਉਂਕਿ ਸਿੱਖਿਆ ਨੂੰ ਲੈ ਕੇ, ਸਿਹਤ ਨੂੰ ਲੈ ਕੇ, ਇਸ ਤੋਂ ਇਲਾਵਾ ਉਦਯੋਗ ਨੂੰ ਲੈ ਕੇ ਕਾਫੀ ਐਲਾਨਨਾਮੇ ਨੇ ਜਿਹੜੇ ਕੀਤੇ ਗਏ ਤੇ ਪਹਿਲੀ ਵਾਰ ਹੋਇਆ ਕਿ ਬਜਟ ਦੇ ਵਿੱਚ ਡਰੱਗਜ਼ ਨੂੰ ਲੈ ਕੇ ਕੁਝ ਖਾਸ ਐਲਾਨ ਕੀਤਾ ਗਿਆ ਹੈ। ਇਸ ਬਾਰੇ ਜਾਣਕਾਰੀ ਸਾਂਝੀ ਕਰੋ।
ਬਿਲਕੁਲ ਭਰਾ, ਜਿਹੜਾ ਚੌਥਾ ਬਜਟ ਹੈ, ਦੇਖੋ ਵਿੱਤ ਮੰਤਰੀ ਹਰਪਾਲ ਚੀਮਾ ਦਾ ਜਿਹੜਾ ਬਜਟ ਹੈਗਾ, ਇਹਦੇ ਤੇ ਬੜੀਆਂ ਨਜ਼ਰਾਂ ਸਭ ਦੀਆਂ ਟਿਕੀਆਂ। ਇੱਕ ਤਾਂ ਇਸ ਕਰਕੇ ਕਿ ਚੌਥਾ ਬਜਟ ਹੈ, ਚੌਥੇ ਬਜਟ ਤੋਂ ਮੇਰਾ ਕਹਿਣ ਦੀ ਮੁਰਾਦ ਹੈ, ਭਾਵ ਹੈ ਕਿ ਇਲੈਕਸ਼ਨ ਤੋਂ ਇੱਕ ਸਾਲ ਪਹਿਲਾਂ ਦਾ ਬਜਟ ਹੈ। ਅਗਲੇ ਸਾਲ ਤਾਂ ਇਲੈਕਸ਼ਨ ਵੀ ਆ ਜਾਣਗੀਆਂ, ਤਾਂ ਫਿਰ ਜੋ ਵੀ ਬਜਟ ਦਾ ਆਏਗਾ ਇਹ ਮੰਨਿਆ ਜਾਏਗਾ ਕਿ ਜੀ ਹੁਣ ਤਾਂ ਇਲੈਕਸ਼ਨ ਦੇ ਮੱਦੇਨਜ਼ਰ ਹੈ।
ਜੀ
ਸੋ ਪਿਛਲੇ 3 ਸਾਲ ਵੀ ਕੰਮ ਕਰਨ ਦਾ ਮੌਕਾ ਸੀ ਤੇ ਚੌਥਾ ਸਾਲ ਇੱਕ ਤਰ੍ਹਾਂ ਦਾ ਮੰਨਿਆ ਜਾ ਸਕਦਾ ਕਿ ਜੋ ਪਿਛਲੀਆਂ ਘਾਟਾਂ ਉਹਨਾਂ ਨੂੰ ਇੰਪਰੂਵ ਕਰਨ ਦਾ ਗੱਲ ਔਰ ਭਵਿੱਖ ਦੀ ਸੇਧ ਵੀ ਹੁੰਦੀ ਹੈ। ਸਭ ਨੂੰ ਪਤਾ ਹੈ ਕਿ ਇਲੈਕਸ਼ਨ ਈਅਰ ਹੈ ਅਗਲਾ ਜਿਹੜਾ ਹੈਗਾ, ਤੇ ਉਸ ਦੇ ਮੱਦੇਨਜ਼ਰ ਜਿਹੜਾ ਬਜਟ ਪੇਸ਼ ਕੀਤਾ ਜਾਂਦਾ ਹੈ। ਸੋ ਵਿੱਤ ਮੰਤਰੀ ਨੂੰ ਜਿਹੜਾ ਮੌਕਾ ਮਿਲਿਆ ਬਜਟ ਪੇਸ਼ ਕਰਨ ਦਾ, ਚੌਥਾ ਬਜਟ ਆਪਣੇ ਆਪ ਵਿੱਚ ਇੱਕ ਤਾਂ ਅਹਿਮ ਮਾਮਲਾ ਹੁੰਦਾ।
ਜੀ
ਜਿੱਦਾਂ ਮੈਂ ਪਹਿਲਾਂ ਵੀ ਜ਼ਿਕਰ ਕਰਦਾ ਕਿ ਇਹ ਜੋ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ, ਇਹਦਾ ਨਾਂ ਹੀ ਬਜਟ ਸੈਸ਼ਨ ਹੈ, ਕਿਉਂਕਿ ਸਭ ਤੋਂ ਵੱਡਾ ਮਾਮਲਾ। ਸੋ ਅੱਜ ਉਹ ਸੈਸ਼ਨ ਦਾ ਬਜਟ ਸੈਸ਼ਨ ਜਿਹਦੇ ਤੇ ਸਾਰਿਆਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਸੀ, ਵਿਰੋਧੀ ਧਿਰ ਦੀਆਂ ਆਪਣੇ ਤੌਰ ਤੇ, ਹਾਕਮ ਧਿਰ ਦਾ ਆਪਣਾ ਨਜ਼ਰੀਆ। ਜਦੋਂ ਆਪਾਂ ਮੁੱਦਿਆਂ ਦੀ ਗੱਲ ਕਰਦੇ ਹਾਂ ਤਾਂ ਇਹਨਾਂ ਮੁੱਦਿਆਂ 'ਚ ਸਰਕਾਰ ਨੇ ਕੋਸ਼ਿਸ਼ ਕੀਤੀ ਹੈ ਕਿ ਸਮਾਜ ਦੇ ਹਰ ਵਰਗ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹ ਅਹਿਸਾਸ ਕਰਾਉਣ ਦੀ ਕਿ ਸਰਕਾਰ ਨੂੰ ਉਹਨਾਂ ਦੇ ਹਿੱਤਾਂ ਦਾ ਧਿਆਨ ਹੈ। ਫਾਰ ਐਗਜ਼ਾਮਪਲ, ਜੇ ਆਪਾਂ ਸਿਹਤ ਦੀ ਗੱਲ ਕਰਦੇ ਹਾਂ, ਸਿਹਤ ਦੇ ਬਾਰੇ 'ਚ ਪਿਛਲੇ ਸਾਲ ਦੇ ਮੁਕਾਬਲੇ 'ਚ ਵੱਧ ਬਜਟ ਤਾਂ ਰੱਖਿਆ ਹੀ ਗਿਆ, ਪਰ ਇਹ ਵੀ ਇਸ ਗੱਲ ਤੇ ਵੀ ਜ਼ੋਰ ਦਿੱਤਾ ਗਿਆ, ਜਿੱਦਾਂ ਵਿੱਤ ਮੰਤਰੀ ਕਹਿ ਰਹੇ ਸੀ ਕਿ ਦੇਖੋ ਜੇ ਸਾਡੀ ਸਰਕਾਰ ਨੇ ਪਿਛਲੇ ਸਮੇਂ 'ਚ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜੀਆਂ ਪੰਜ ਗਰੰਟੀਆਂ ਕੀਤੀਆਂ ਸੀ ਪੰਜਾਬੀਆਂ ਦੇ ਨਾਲ, ਕਹਿੰਦੇ ਇੱਕ ਅੱਧੀ ਗਰੰਟੀ ਨੂੰ ਛੱਡ ਕੇ ਉਸ ਗਰੰਟੀ ਤੇ ਆਪਾਂ ਉਚੇਚੇ ਤੌਰ ਤੇ ਆਵਾਂਗੇ, ਜਿਹਦਾ ਜ਼ਿਕਰ ਕੀਤਾ ਗਿਆ। ਬਾਕੀ ਗਰੰਟੀਆਂ ਕਹਿੰਦੇ ਪੂਰੀਆਂ ਕਰ ਦਿੱਤੀਆਂ ਗਈਆਂ। ਉਹਨਾਂ ਗਰੰਟੀਆਂ 'ਚ ਉਹਨਾਂ ਨੇ ਜ਼ਿਕਰ ਕੀਤਾ, ਮੁਹੱਲਾ ਕਲੀਨਿਕ ਦੀ ਗੱਲ ਕੀਤੀ ਹੈ, ਸਿਹਤ ਸੇਵਾਵਾਂ ਦੀ ਗੱਲ ਕੀਤੀ ਹੈ, ਇਹਦੇ ਜਿਹੜਾ ਐਵੇਂ ਸਕੂਲਸ ਦੀ ਗੱਲ ਕੀਤੀ ਹੈ ਕਿ ਕਿੱਦਾਂ ਸਿੱਖਿਆ ਮਾਡਲ ਦੇ ਤੌਰ ਤੇ ਪੰਜਾਬ ਜਿਹੜਾ ਹੈਗਾ, ਫਿਰ ਜਿਹੜੇ ਅਧਿਆਪਕ ਹੈ ਉਹਨਾਂ ਨੂੰ ਵਿਦੇਸ਼ਾਂ 'ਚ ਸਟੱਡੀ ਕਰਨ ਦੇ ਲਈ ਭੇਜਿਆ ਗਿਆ ਗਰੁੱਪਾਂ ਦੇ ਵਿੱਚ, ਉਹ ਵਾਅਦਿਆਂ ਦੀ ਗੱਲ ਕੀਤੀ ਹੈ, ਸਪੋਰਟਸ ਦੀ ਗੱਲ ਕੀਤੀ ਗਈ ਹੈ, ਰੁਜ਼ਗਾਰ ਮੁਹੱਈਆ ਵਿਕਾਸ ਦੀ। ਬਜਟ ਦਾ ਨਾਂ ਹੀ ਜਿਹੜਾ ਬਦਲਦਾ ਪੰਜਾਬ, ਇੱਕ ਤਰੀਕੇ ਨਾਲ ਕਿ ਪਿਛਲੇ 4 ਸਾਲਾਂ 'ਚ ਕਿਸ ਤਰੀਕੇ ਨਾਲ ਬਦਲਾਅ ਦਾ ਮਾਹੌਲ ਬਣਿਆ ਤੇ ਹੁਣ ਜਿਹੜਾ ਚੌਥਾ ਬਜਟ ਹੈ ਉਹਦਾ ਨਾਂ ਹੀ ਰੱਖਿਆ ਗਿਆ ਕਿ ਪੰਜਾਬ ਦੀ ਬਦਲਦੀ ਨੁਹਾਰ ਵਾਲਾ ਬਜਟ ਹੈ, ਜਿਹਦੇ 'ਚ ਹਰ ਵਰਗ ਨੂੰ, ਖੇਤੀਬਾੜੀ ਸੈਕਟਰ ਨੂੰ ਵੀ ਛੋਹਿਆ ਗਿਆ, ਕਾਰੋਬਾਰੀਆਂ ਨੂੰ ਵੀ ਛੋਹਿਆ ਗਿਆ। ਇੱਥੋਂ ਤੱਕ ਜਿਹੜੇ ਸੰਜੀਦਾ ਮੁੱਦੇ ਜਿਨ੍ਹਾਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਨਸ਼ਿਆਂ ਦੀ ਗੱਲ ਕਰ ਲਈਏ, ਇੱਦਾਂ ਹੀ ਜਿਹੜਾ ਹੈਗਾ ਵਾਤਾਵਰਨ ਦੀ ਗੱਲ ਕਰ ਲਈਏ, ਪਾਣੀ ਦੀ ਗੱਲ ਕਰ ਲਈਏ, ਧਰਤੀ ਹੇਠਲੇ ਪਾਣੀ ਦੇ ਮਾਮਲੇ ਦੀ ਗੱਲ ਕਰ ਲਈਏ, ਬਿਜਲੀ ਮੁਫਤ ਦੇਣ ਦੀ ਸਹੂਲਤ ਦੀ ਗੱਲ ਕਰ ਲਈਏ, ਜਿਹੜੀ ਖੇਤੀਬਾੜੀ ਨੂੰ ਬਿਜਲੀ ਮਿਲਦੀ ਹੈ ਉਹ ਗਰੰਟੀਆਂ ਜਾਰੀ ਰੱਖਣ ਦੀ ਗੱਲ ਕਰ ਲਈਏ। ਸੋ ਸਾਰੇ ਜਿਹੜੇ ਅਹਿਮ ਮੁੱਦੇ ਆ, ਉਹਨਾਂ ਮੁੱਦਿਆਂ ਨੂੰ ਵਿੱਤ ਮੰਤਰੀ ਵੱਲੋਂ ਆਪਣੇ ਨਜ਼ਰੀਏ ਨਾਲ, ਆਪਣੇ ਲਿਹਾਜ਼ ਨਾਲ ਟੱਚ ਕਰਨ ਦੀ ਕੋਸ਼ਿਸ਼ ਕੀਤੀ ਹੈ, ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਜਿਹੜੀ ਮੌਜੂਦਾ ਸਰਕਾਰ ਹੈ, ਚੌਥਾ ਬਜਟ ਜਦੋਂ ਪੇਸ਼ ਕੀਤਾ ਜਾ ਰਿਹਾ ਤਾਂ ਪੰਜਾਬ ਹਰ ਵਰਗ ਦਾ ਉਸ ਬਜਟ ਵਿੱਚ ਧਿਆਨ ਰੱਖ ਰਹੀ ਹੈ। ਜੀ।
ਜੀ ਸਿੱਧੂ ਸਾਹਿਬ, ਜ਼ਿਕਰ ਖਾਸ ਤੌਰ ਤੇ ਕਿਸਾਨਾਂ ਦੇ ਲਈ ਕਰਾਂਗੇ ਕਿ ਕਿਸਾਨਾਂ ਦੇ ਲਈ ਬਜਟ ਦੇ ਵਿੱਚ ਕੀ ਕੁਝ ਖਾਸ ਹੈ ਜਿਹੜਾ ਉਹ ਰਿਹਾ, ਕਿਉਂਕਿ ਫਸਲੀ ਵਿਭਿੰਨਤਾ ਦੀ ਗੱਲਬਾਤ ਹੋਈ ਹੈ ਤੇ ਇਹ ਵੀ ਕਿਹਾ ਗਿਆ ਹੈ ਕਿ ਜੋ ਖੇਤੀ ਖੇਤਰ ਦੇ ਵਿੱਚ ਸਬਸਿਡੀ ਸੀ ਉਹ ਇਸੇ ਤਰ੍ਹਾਂ ਜਾਰੀ ਰਹੇਗੀ। ਇਸ ਸਭ ਨੂੰ ਕਿਵੇਂ ਦੇਖਦੇ ਹੋ, ਕਿਉਂਕਿ ਕਿਸਾਨਾਂ ਨੂੰ ਵੀ ਬੜੀਆਂ ਉਮੀਦਾਂ ਸੀ ਇਸ ਬਜਟ ਤੋਂ?
ਦੇਖੋ, ਆਪਾਂ ਸਾਰੇ ਜਾਣਦੇ ਹਾਂ ਪਿਛਲੇ ਕਾਫੀ ਸਮੇਂ ਤੋਂ ਪੰਜਾਬ 'ਚ ਜਿਹੜਾ ਕਿਸਾਨੀ ਅੰਦੋਲਨ ਹੈ, ਸ਼ੰਭੂ ਤੇ ਖਨੌਰੀ ਬਾਰਡਰ, ਹੁਣ ਤਾਂ ਆਪਾਂ ਕਹਾਂਗੇ ਫੌਰੀ ਤੌਰ ਤੇ ਕਿ ਇੱਕ ਇਤਿਹਾਸ ਦੀ ਗੱਲ ਬਣ ਕੇ ਰਹਿ ਗਿਆ। ਸ਼ੰਭੂ ਤੇ ਖਨੌਰੀ ਬਾਰਡਰ ਤੇ ਜਿਹੜਾ ਮੋਰਚਾ ਲੱਗਿਆ ਸੀ, ਅੰਦੋਲਨ ਸੀ, ਉਹ ਖਦੇੜ ਦਿੱਤਾ ਗਿਆ। ਉਹਦੇ ਆਗੂ ਜੇਲ੍ਹਾਂ 'ਚ ਨਜ਼ਰਬੰਦ ਹੈ, ਚਾਹੇ ਜਗਜੀਤ ਸਿੰਘ ਡੱਲੇਵਾਲ ਹੋਣ, ਕਿਹਾ ਤਾਂ ਜਾ ਰਿਹਾ ਕਿ ਨਹੀਂ ਜੀ ਉਹ ਨਜ਼ਰਬੰਦ ਨਹੀਂ, ਪਰ ਡੱਲੇਵਾਲ ਸਾਹਿਬ ਖੁਦ ਹੀ ਕਹਿ ਰਹੇ, ਬਾਕੀ ਆਗੂ ਵੀ ਨਜ਼ਰਬੰਦ ਹੈ। ਸੋ ਇੱਕ ਤਾਂ ਉਹ ਅੰਦੋਲਨ, ਦੂਸਰਾ ਜਿਹੜਾ ਸੰਯੁਕਤ ਕਿਸਾਨ ਮੋਰਚਾ ਜਿਹੜਾ ਕੌਮੀ ਪੱਧਰ ਤੇ ਲੜਾਈ ਲੜਦਾ ਹੈ, ਉਹਨਾਂ ਦੇ ਮੁੱਦਿਆਂ ਨੂੰ ਲੈ ਕੇ ਜਿੱਥੇ ਕੇਂਦਰ ਸਰਕਾਰ ਨਾਲ ਟਕਰਾਅ ਹੈ, ਉੱਥੇ ਪੰਜਾਬ ਨਾਲ ਵੀ ਕਈ ਮਾਮਲੇ, ਕਈ ਮੁੱਦੇ ਜੁੜੇ ਹੋਏ ਹੈ, ਜਿਨ੍ਹਾਂ ਨੂੰ ਲੈ ਕੇ ਟਕਰਾਅ ਪਿਛਲੇ ਦਿਨਾਂ 'ਚ ਆਪਾਂ ਦੇਖਦੇ ਹਾਂ ਨਜ਼ਰ ਆਇਆ। ਜੋ ਉਹਦੇ ਮੱਦੇਨਜ਼ਰ ਦੇਖੀਏ ਤਾਂ ਸਰਕਾਰ ਵੱਲੋਂ ਕੋਸ਼ਿਸ਼ ਕੀਤੀ ਗਈ ਹੈ ਕਿ ਕਣਕ ਤੇ ਝੋਨੇ ਹੇਠਾਂ ਰਕਬਾ ਘਟਾਉਣ ਲਈ ਫਸਲੀ ਵਿਭਿੰਨਤਾ ਨੂੰ ਵੀ ਛੋਹਿਆ ਗਿਆ। ਹਾਲਾਂਕਿ ਜਿਹੜੀਆਂ ਪੰਜ ਫਸਲਾਂ ਨੂੰ ਆਪਾਂ ਕਹੀਏ ਐਮਐਸਪੀ ਦੇਣ ਦਾ ਮਾਮਲਾ, ਉਹਦੇ 'ਚ ਕਿਧਰੇ ਜ਼ਿਕਰ ਨਹੀਂ, ਕਿਉਂਕਿ ਐਮਐਸਪੀ ਇੱਕ ਵੱਡਾ ਮੁੱਦਾ ਹੈ, ਪੰਜਾਬ ਕੋਲੇ ਬਜਟ ਦੀ ਗੁੰਜਾਇਸ਼ ਨਹੀਂ ਹੈ। ਉਸ ਮਾਮਲੇ ਜੋ ਪਿਛਲੇ ਸਮੇਂ 'ਚ ਵਾਅਦੇ ਕੀਤੇ ਗਏ ਉਸ ਤਰ੍ਹਾਂ ਨਹੀਂ ਛੋਹਿਆ ਗਿਆ। ਪਰ ਇੱਕ ਗੱਲ ਜ਼ਰੂਰ ਹੈ ਕਿ ਮੱਕੀ ਦੀ ਫਸਲ ਜਿਹੜੀ ਹੈਗੀ ਹੈ ਉਹਦੀ ਜ਼ਰੂਰ ਗੱਲ ਕੀਤੀ ਗਈ ਹੈ। ਉਹਦੇ ਲਈ ਉਚੇਚੇ ਤੌਰ ਤੇ ਤਿੰਨ ਜ਼ਿਲ੍ਹਿਆਂ ਦੀ ਚੋਣ ਕੀਤੀ ਗਈ ਹੈ, ਜਿਹਨਾਂ 'ਚ ਬਠਿੰਡਾ ਹੈ, ਕਪੂਰਥਲਾ ਹੈ, ਗੁਰਦਾਸਪੁਰ ਹੈ। ਇਹਨਾਂ ਜ਼ਿਲ੍ਹਿਆਂ 'ਚ ਜਿਹੜੇ ਵੀ ਕਿਸਾਨ ਅਗਲੇ ਦਿਨ 'ਚ ਕਣਕ ਦੀ ਵਾਢੀ ਤੋਂ ਬਾਅਦ ਜਦੋਂ ਕਣਕ ਕੱਟੀ ਜਾਏਗੀ, ਉਹ ਤੋਂ ਬਾਅਦ ਜਿਹੜੇ ਮੱਕੀ ਬੀਜਣਗੇ ਤਾਂ ਉਹਨਾਂ ਨੂੰ 7000 ਰੁਪਏ ਪ੍ਰਤੀ ਏਕੜ ਸਰਕਾਰ ਜਿਹੜੀ ਹੈ ਸਬਸਿਡੀ ਦੇਵੇਗੀ। ਜਿਹੜੇ ਕਿਸਾਨ ਰਜਿਸਟਰ ਕਰਾਉਣਗੇ ਆਪਣੇ ਆਪ ਨੂੰ ਕਿ ਅਸੀਂ ਉੱਥੇ ਮੱਕੀ ਦੀ ਫਸਲ ਆਪਣੇ ਖੇਤਾਂ 'ਚ ਬੀਜ ਰਹੇ ਹਾਂ, ਕਿੰਨੇ ਰਕਬੇ 'ਚ ਮਿਲਦੀ ਹੈ, ਕਿੰਨੇ 'ਚ ਨਹੀਂ ਮਿਲਦੀ, ਉਹ ਬਾਅਦ 'ਚ ਵਿਸਥਾਰ 'ਚ ਗੱਲਾਂ ਸਾਹਮਣੇ ਆਉਣਗੀਆਂ। ਪਰ ਤਿੰਨ ਜ਼ਿਲ੍ਹਿਆਂ ਦੀ ਚੋਣ ਕੀਤੀ ਗਈ ਹੈ। ਆਪਾਂ ਜਾਣਦੇ ਹਾਂ ਕਿ ਪਿਛਲੇ ਦਿਨਾਂ 'ਚ ਮੱਕੀ ਦੇ ਮਾਮਲੇ ਦੀ ਆਪਾਂ ਗੱਲ ਕਰੀਏ ਤਾਂ ਰਾਣਾ ਗੁਰਜੀਤ ਸਿੰਘ ਜਿਹੜੇ congress ਪਾਰਟੀ ਦੇ ਸੀਨੀਅਰ ਕੱਦਾਵਰ ਵਿਧਾਇਕ ਹੈ, ਉਹਨਾਂ ਵੱਲੋਂ ਮਾਲਵੇ 'ਚ ਹੀ ਉਚੇਚੇ ਤੌਰ ਤੇ ਜਾ ਕੇ ਤਲਵੰਡੀ ਸਾਬੋ ਮੁਕਤਸਰ ਇਹ ਗੱਲ ਕੀਤੀ ਗਈ, ਕਿਸਾਨਾਂ ਨੂੰ ਸੱਦਾ ਦਿੱਤਾ ਗਿਆ ਕਿ ਤੁਸੀਂ ਮੱਕੀ ਬੀਜੋ, ਜੇ ਕੋਈ ਮੱਕੀ ਨਹੀਂ ਖਰੀਦੇਗਾ ਤਾਂ ਮੈਂ ਖਰੀਦਾਂਗਾ। ਉਸ ਗੱਲ ਨਾਲ ਵੀ ਕਾਫੀ ਵਿਵਾਦ ਹੋਇਆ। ਕੋਈ ਕਹਿੰਦਾ ਜੀ ਭਾਜਪਾ ਦੀ ਬੋਲੀ ਬੋਲਦੇ ਆ, ਕੋਈ ਕਹਿੰਦੇ ਜੀ ਮੁੱਖ ਮੰਤਰੀ ਬਣਨਾ ਚਾਹੁੰਦਾ, ਕੋਈ ਕੋਈ ਤੇ ਕੋਈ ਕੁਝ। ਚਲੋ, ਵਿਰੋਧੀ ਧਿਰ ਦਾ ਇੱਕ ਆਪਣਾ ਨਜ਼ਰੀਆ ਹੁੰਦਾ ਤੇ ਉਹਦੇ ਬਾਰੇ ਕਮੈਂਟ ਵੀ, ਟਿੱਪਣੀਆਂ ਆਉਣੀਆਂ ਸੁਭਾਵਿਕ ਹੈ। ਪਰ ਇਹ ਫੈਸਲਾ, ਬਜਟ ਦੇ ਫੈਸਲੇ ਦੀ ਆਪਾਂ ਗੱਲ ਕਰਦੇ ਹਾਂ ਕਿ ਬਜਟ ਜੋ ਆਇਆ, ਤਿੰਨ ਜ਼ਿਲ੍ਹਿਆਂ ਦੀ ਚੋਣ ਕੀਤੀ ਗਈ ਇਸ ਮੰਤਵ ਲਈ, ਮੱਕੀ ਦੇ ਲਈ। ਯਾਨੀ ਕਿਹਾ ਜਾ ਸਕਦਾ ਸਰਕਾਰ ਨੇ ਇੱਕ ਕੋਸ਼ਿਸ਼ ਕੀਤੀ ਹੈ ਸੰਜੀਦਗੀ ਦੇ ਨਾਲ ਕਿ ਕੀ ਕੁਝ ਰਕਬਾ ਜਿਹੜਾ ਹੈਗਾ ਉਹ ਝੋਨੇ ਹੇਠੋਂ ਘਟਾ ਕੇ ਮੱਕੀ ਹੇਠ ਲਿਆਂਦਾ ਜਾ ਸਕਦਾ। ਕਿੰਨਾ ਕੁ ਕਿਸਾਨ ਹੁੰਗਾਰਾ ਭਰਨਗੇ ਤਾਂ ਆਉਣ ਵਾਲੇ ਦਿਨਾਂ ਨੂੰ ਪਤਾ ਲੱਗੇਗਾ। ਪਰ ਜਿਹੜੀ ਸਬਸਿਡੀ ਦਿੱਤੀ ਗਈ ਹੈ, ਉਮੀਦ ਕੀਤੀ ਜਾਂਦੀ ਹੈ ਕਿ ਕਿਸਾਨ ਇਸ ਮੁੱਦੇ ਦੇ ਉੱਤੇ ਹੁੰਗਾਰਾ ਭਰਨਗੇ, ਆਪਣੇ ਖੇਤਾਂ 'ਚ ਮੱਕੀ ਜ਼ਰੂਰ ਲਾਉਣਗੇ। ਪਿਛਲੇ ਦਿਨਾਂ 'ਚ ਆਪਾਂ ਦੇਖਦੇ ਹਾਂ ਕਿ ਇਸੇ ਤਰੀਕੇ ਨਾਲ ਮਾਲਵੇ 'ਚ ਜਿਹੜੀ ਨਰਮੇ ਦੀ ਫਸਲ ਆ ਉਹ ਵੀ ਬਦਲ ਦੇ ਤੌਰ ਤੇ ਪੇਸ਼ ਕੀਤੀ ਗਈ, ਪਰ ਨਰਮੇ ਦੀ ਫਸਲ ਲਗਾਤਾਰ 1 ਸਾਲ, 2 ਸਾਲ, 3 ਸਾਲ ਇੱਦਾਂ ਫੇਲ ਹੁੰਦੀ ਰਹੀ। ਕਦੇ ਚਿੱਟੀ ਸੁੰਡੀ ਪੈ ਗਈ, ਕਦੇ ਹੋਰ ਬਿਮਾਰੀ ਲੱਗ ਗਈ, ਕੋਈ ਖਾਸ ਲਾਹੇਵੰਦ ਧੰਦਾ ਨਹੀਂ ਰਿਹਾ। ਇਸ ਕਰਕੇ ਜਿਹੜਾ ਹੈਗਾ ਨਰਮੇ ਜਾਂ ਕਪਾਹ ਹੇਠ ਰਕਬਾ ਤਾਂ ਮਾਲਵੇ 'ਚ ਹਾਲਾਂਕਿ ਗੁੰਜਾਇਸ਼ ਹੈ, ਵਧਿਆ ਨਹੀਂ ਹੈ। ਇਸ ਤੋਂ ਪਹਿਲਾਂ ਵੀ ਜੇ ਆਪਾਂ ਮਾਲਵੇ ਦਾ ਜ਼ਿਕਰ ਕਰੀਏ ਤਾਂ ਮਾਲਵੇ 'ਚ ਬਾਗਬਾਨੀ ਦੇ ਤੌਰ ਤੇ ਬਦਲ ਦੀ ਕੋਸ਼ਿਸ਼ ਕੀਤੀ ਗਈ, ਪਰ ਉਹ ਵੀ ਬਹੁਤ ਵੱਡਾ ਕੋਈ ਹੁੰਗਾਰਾ ਨਹੀਂ ਮਿਲਿਆ। ਹੁਣ ਫੇਰ ਨਵੇਂ ਸਿਰੇ ਤੋਂ ਉਹਦੇ ਲਈ ਤਾਂ ਐਤਕੀ ਵੱਖਰੇ ਵੱਖਰੇ ਜ਼ਿਲ੍ਹੇ 'ਚ ਤਿੰਨੇ ਖੇਤਰ ਚੁਣੇ ਗਏ, ਜਿਹਦੇ 'ਚ ਮਾਲਵਾ ਵੀ ਹੈ, ਕਪੂਰਥਲਾ ਦੁਆਬਾ ਵੀ ਹੈ, ਗੁਰਦਾਸਪੁਰ ਮਾਝਾ ਵੀ ਹੈ। ਤਜਰਬੇ ਦੇ ਤੌਰ ਤੇ ਤਿੰਨ ਜ਼ਿਲ੍ਹਿਆਂ ਨੂੰ ਲਿਆ ਗਿਆ। ਜੇ ਸ਼ਾਇਦ ਕਿਸਾਨਾਂ ਨੂੰ ਇਹ ਚੰਗਾ ਲੱਗੇ, ਕੋਈ ਉਹਨਾਂ ਨੂੰ ਲਾਹੇਵੰਦ ਧੰਦਾ ਲੱਗੇਗਾ, ਹੁਲਾਰਾ ਮਿਲੇਗਾ, ਤਾਂ ਅਗਲੇ ਆਉਣ ਵਾਲੇ ਸਾਲਾਂ ਦੇ ਵਿੱਚ ਇਹ ਤਜਰਬਾ ਹੋਰ ਅੱਗੇ ਵਧਾਇਆ ਵੀ ਜਾ ਸਕਦਾ, ਪਰ ਸਰਕਾਰ ਦੀ ਪਹਿਲ ਕਦਮੀ ਇੱਕ ਪਾਸੇ ਨੂੰ ਚੰਗਾ ਕਦਮ ਆਪਾਂ ਵੱਲੋਂ ਕਿਹਾ ਜਾ ਸਕਦਾ ਜੀ।
ਜੀ ਬਿਲਕੁਲ ਸਿੱਧੂ ਸਾਹਿਬ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਬਿਲਕੁਲ ਮਾਲਵਾ ਖਿੱਤਾ ਜਿਹੜਾ ਉਹ ਪਹਿਲਾਂ ਬਹੁਤ ਜ਼ਿਆਦਾ ਤਰਜੀਹ ਦਿੰਦਾ ਸੀ ਕਪਾਹ ਨੂੰ ਤੇ ਨਰਮੇ ਨੂੰ, ਪਰ ਪਿਛਲੇ ਸਮੇਂ ਦੇ ਦੌਰਾਨ ਗੁਲਾਬੀ ਸੁੰਡੀ, ਚਿੱਟੀ ਸੁੰਡੀ, ਹੋਰ ਪਤਾ ਨਹੀਂ ਕਿੰਨੀਆਂ ਸੁੰਡੀਆਂ ਨੇ ਆਪਣੇ ਪੈਰ ਪਸਾਰੇ, ਤਾਂ ਲਗਭਗ ਹੁਣ ਖਤਮ ਹੋਣ ਵੱਲ ਵੱਧ ਚੁੱਕਿਆ ਹੈ ਇਹ ਸਿਲਸਿਲਾ ਜਿਹੜਾ ਖੇਤੀਬਾੜੀ ਦਾ। ਤੇ ਇੱਕ ਰਿਪੋਰਟ ਆਉਂਦੀ ਹੈ ਇੱਕ ਵੱਡੇ ਨਿਊਜ਼ਪੇਪਰ ਦੀ, ਉਹ ਵੀ ਇਹੀ ਕਹਿੰਦੀ ਹੈ ਕਿ ਹੁਣ ਮਾਲਵਾ ਖੇਤਰ ਕਾਟਨ ਹੈ ਜਿਹੜੀ ਉਸ ਦਾ ਉਤਪਾਦ ਹੈ ਜਿਹੜਾ ਉਹ ਨਹੀਂ ਕਰ ਰਿਹਾ, ਜੋ ਕਿ ਚਿੰਤਾ ਦਾ ਵਿਸ਼ਾ ਹੈ ਇਸ ਸਮੇਂ ਜੀ। ਅੱਗੇ ਸਿੱਧੂ ਸਾਹਿਬ ਵਧਦੇ ਹਾਂ ਤੇ ਗੱਲ ਕਰਦੇ ਹਾਂ ਸੀਚੇਵਾਲ ਹੁਣਾਂ ਦੇ ਮਾਡਲ ਦੀ। ਪੰਜਾਬ ਦੇ ਵਿੱਚ ਪਾਣੀਆਂ ਦਾ ਜਿਸ ਤਰ੍ਹਾਂ ਦਾ ਪੱਧਰ ਹੈ, ਪਾਣੀਆਂ ਨੂੰ ਲੈ ਕੇ ਜਿਸ ਤਰ੍ਹਾਂ ਲਗਾਤਾਰ ਸੀਚੇਵਾਲ ਕੰਮ ਕਰ ਰਹੇ ਨੇ, ਤਾਂ ਇੱਕ ਮਾਡਲ ਬਣਾਇਆ ਗਿਆ ਸੀਚੇਵਾਲ ਹੁਣਾਂ ਦੇ ਵੱਲੋਂ, ਪਰ ਅੱਜ ਉਹ ਸੀਚੇਵਾਲ ਹੁਣਾਂ ਦਾ ਮਾਡਲ ਬਹਿਸ ਦਾ ਮੁੱਦਾ ਬਣ ਗਿਆ ਵਿਧਾਨ ਸਭਾ ਦੇ ਵਿੱਚ, ਕਿਉਂਕਿ ਜਿਹੜੇ ਵਿਰੋਧੀ ਧਿਰ ਦੇ ਨੇਤਾ ਬਾਜਵਾ ਸਾਹਿਬ ਨੇ ਉਹ ਕਹਿੰਦੇ ਕਿ ਤੁਸੀਂ ਕਿਸ ਆਧਾਰ ਤੇ ਇਸ ਮਾਡਲ ਨੂੰ ਅਪਣਾਉਣਾ ਚਾਹੁੰਦੇ ਹੋ, ਕਿਉਂਕਿ ਉਹ ਕੋਈ ਇੰਜੀਨੀਅਰ ਨਹੀਂ ਹੈ। ਤਾਂ ਉਸ ਦੇ ਜਵਾਬ ਨੇ ਜਿਹੜੇ ਠੋਕਵੇਂ ਜਵਾਬ ਉਹ ਸਿਹਤ ਮੰਤਰੀ ਹੁਣਾਂ ਦੇ ਵੱਲੋਂ ਵੀ ਦਿੱਤੇ ਗਏ ਆ। ਬਹਿਸਬਾਜ਼ੀ ਦੇ ਵਿੱਚੋਂ ਕੀ ਕੁਝ ਨਿਕਲਿਆ ਜ਼ਰੂਰ ਦੱਸੋ।
ਦੇਖੋ, ਇਹਦੇ ਵਿੱਚ ਦੋ ਅਹਿਮ ਮੁੱਦੇ ਆ ਜਦੋਂ ਆਪਾਂ ਬਜਟ ਦੀ ਗੱਲ ਕਰਦੇ ਤੇ ਹਾਲਾਂਕਿ ਇਹ ਵਿਧਾਨ ਸਭਾ ਦੇ ਸੈਸ਼ਨ ਦੇ ਚੱਲਦੇ ਹੀ ਟਕਰਾਅ ਦੀ ਗੱਲ ਹੈ। ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ, ਉਹਨਾਂ ਵੱਲੋਂ ਸਵਾਲ ਉਠਾਇਆ ਗਿਆ ਕਿ ਸਰਕਾਰ ਦੇ ਉੱਤੇ ਸਵਾਲ ਕੀਤਾ ਕਿ ਤੁਸੀਂ ਸੰਤ ਸੀਚੇਵਾਲ ਦਾ ਮਾਡਲ ਅਪਣਾ ਰਹੇ ਹੋ, ਜਿਹੜਾ ਹੈਗਾ ਧਰਤੀ ਹੇਠਲੇ ਪਾਣੀ ਨੂੰ ਪ੍ਰਦੂਸ਼ਿਤ ਹੋਣ ਤੋਂ ਬਚਾਉਣ ਲਈ ਜਾਂ ਛੱਪੜਾਂ ਟੋਭਿਆਂ ਦਾ ਪਾਣੀ ਪ੍ਰਦੂਸ਼ਿਤ ਹੋਣ ਤੋਂ ਬਚਾਉਣ ਲਈ। ਤਾਂ ਪ੍ਰਤਾਪ ਬਾਜਵਾ ਨੇ ਸਿੱਧੇ ਤੌਰ ਤੇ, ਕਿਉਂਕਿ ਸੰਤ ਸੀਚੇਵਾਲ ਹੁਣ ਇੱਕ ਤਰ੍ਹਾਂ ਦੇ ਆਪਾਂ ਕਹੀਏ ਸਮਾਜਿਕ ਆਗੂ ਤਾਂ ਹਨ ਹੀ ਹਨ, ਪਰ ਨਾਲ ਹੀ ਹੁਣ ਪਾਰਲੀਮੈਂਟ ਦੇ ਮੈਂਬਰ ਵੀ ਹੈ ਔਰ ਆਪ ਵੱਲੋਂ ਨੁਮਾਇੰਦਗੀ ਕਰਦੇ ਆ ਰਾਜ ਸਭਾ ਦੇ ਵਿੱਚ। ਤਾਂ ਬਾਜਵਾ ਸਾਹਿਬ ਨੇ ਕਿਹਾ ਕਿ ਵੀ ਸੰਤ ਸੀਚੇਵਾਲ ਕੋਈ ਇੰਜੀਨੀਅਰ ਤਾਂ ਹੈ ਨਹੀਂ, ਕੋਈ ਨਾ ਉਹਨਾਂ ਦਾ ਤਜਰਬਾ ਹੈ, ਕਹਿੰਦੇ ਸੰਤ ਸੀਚੇਵਾਲ ਫੇਲ ਮਾਡਲ ਹੈ, ਫੇਲ ਮਾਡਲ ਨੂੰ ਕਿਉਂ ਅਪਣਾਇਆ ਜਾ ਰਿਹਾ ਹੈ? ਖੈਰ, ਬਾਜਵਾ ਸਾਹਿਬ ਦਾ ਇਹ ਕਾਫੀ ਲੱਗਦਾ ਕਿ ਤਲਖ ਜਵਾਬ ਸੀ। ਸੰਤ ਸੀਚੇਵਾਲ ਨੇ ਕਾਫੀ ਲੰਬੇ ਸਮੇਂ ਤੋਂ ਪੰਜਾਬ ਦੀ ਵੇਈਂ ਨਦੀ ਦੀ ਆਪਾਂ ਗੱਲ ਕਰੀਏ, ਉਹਦਾ ਪਾਣੀ ਸਾਫ਼ ਸੁਥਰਾ ਕੀਤਾ। ਬਹੁਤ ਸਾਰੇ ਪਿੰਡਾਂ 'ਚ, ਕਈ ਪਿੰਡ ਅਜਿਹੇ ਆ ਜਿਹਨਾਂ 'ਚ ਮੈਂ ਆਪ ਵੀ ਬੀਇੰਗ ਜਰਨਲਿਸਟ ਮੈਨੂੰ ਜਾਣ ਦਾ ਕਿਸੇ ਨਾ ਕਿਸੇ ਸਮੇਂ ਮੌਕਾ ਮਿਲਦਾ ਰਹਿੰਦਾ, ਮੌਕਾ ਮਿਲਿਆ ਜਿਹਦੇ 'ਚ ਲੋਕਾਂ ਨੇ, ਪਿੰਡਾਂ ਵਾਲਿਆਂ ਨੇ ਸੰਤ ਸੀਚੇਵਾਲ ਮਾਡਲ ਅਪਣਾਇਆ ਕਿ ਪਿੰਡਾਂ ਨੂੰ ਕਿਸ ਤਰ੍ਹਾਂ ਜਿਹੜਾ ਗੰਦਾ ਪਾਣੀ ਛੱਪੜ ਦਾ ਉਹਨਾਂ ਨੇ ਤਰੀਕਾ ਦੱਸਿਆ ਹੋਇਆ ਕਿ ਕਿਸ ਤਰੀਕੇ ਨਾਲ ਪਹਿਲਾਂ ਇੱਕ ਹਿੱਸਾ ਜਿੱਥੇ ਗੰਦਾ ਪਾਣੀ ਆਉਂਦਾ ਹੈ, ਫਿਰ ਉਹਨੂੰ ਇਕੱਠਾ ਕੀਤਾ ਜਾਂਦਾ, ਅੱਗੇ ਪੁਣ ਛਾਣ ਕੀਤੀ ਜਾਂਦੀ ਹੈ, ਫਿਰ ਅਗਲੇ ਹਿੱਸੇ ਜਾਂਦਾ ਪਾਣੀ, ਤਾਂ ਅਖੀਰ ਦੇ ਵਿੱਚ ਉਹ ਫਸਲਾਂ ਦੀ ਵਰਤੋਂ ਦੇ ਯੋਗ ਸਾਬਤ ਹੁੰਦਾ ਹੈ। ਇਹ ਤਜਰਬਾ ਸੰਤ ਸੀਚੇਵਾਲ ਦਾ ਕਾਫੀ ਕਾਮਯਾਬੀ ਨਾਲ, ਬਲਕਿ ਵਿਦੇਸ਼ਾਂ 'ਚ ਵੀ ਇਸ ਮਾਡਲ ਦੀ ਚਰਚਾ ਹੈਗੀ ਹੈ। ਕਾਫੀ ਵੱਡੀ ਜਿਹੜੀ ਉਹਨਾਂ ਨੇ ਇਸ ਮਾਮਲੇ ਦੇ ਵਿੱਚ ਕੰਟਰੀਬਿਊਸ਼ਨ ਹੈ, ਯੋਗਦਾਨ ਹੈ ਸੰਤ ਸੀਚੇਵਾਲ ਦਾ। ਪਰ ਅੱਜ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਤਾਂ ਦੇਖੋ ਵਿਰੋਧੀ ਧਿਰ ਦੇ ਆਗੂ ਹੀ ਹੁੰਦੇ ਆ, ਉਹ ਇਹ ਨਹੀਂ ਦੇਖਦੇ ਚੰਗਾ ਕੀ ਹੈ ਤੇ ਮਾੜਾ ਕੀ ਹੈ। ਬਾਜਵਾ ਸਾਹਿਬ ਨੇ ਟਿਕਾ ਕੇ ਕਿਹਾ ਕਿ ਜੀ ਫੇਲ ਮਾਡਲ ਹੈ, ਤੇ ਇਸ ਮਾਮਲੇ ਨੂੰ ਸੰਤ ਸੀਚੇਵਾਲ ਤਾਂ ਵਿਧਾਨ ਸਭਾ 'ਚ ਤਾਂ ਬੈਠਦੇ ਨਹੀਂ। ਸੋ ਸੁਭਾਵਿਕ ਹੈ ਕਿ ਡਾਕਟਰ ਬਲਬੀਰ ਸਿੰਘ ਜਿਹੜੇ ਕਿ ਸਿਹਤ ਮੰਤਰੀ ਹੈ, ਉਹ ਆਏ ਫਿਰ ਜਵਾਬ ਦੇਣ ਦੇ ਲਈ। ਉਹ ਕਹਿੰਦੇ ਬਹੁਤ ਗਲਤ ਬਿਆਨੀ ਤੁਸੀਂ ਕਰ ਰਹੇ ਹੋ, ਸੀਚੇਵਾਲ ਦੀ ਬੜੀ ਵੱਡੀ ਕੰਟਰੀਬਿਊਸ਼ਨ ਹੈ, ਦੁਨੀਆ ਪੱਧਰ ਤੇ ਜਿਹੜਾ ਉਹਨਾਂ ਦਾ ਇਸ ਖੇਤਰ ਦੇ ਜਿਹੜਾ ਯੋਗਦਾਨ ਆ ਮੰਨਿਆ ਜਾਂਦਾ ਹੈ। ਤੇ ਬਾਜਵਾ ਜੀ ਨੂੰ ਕਿਹਾ ਕਿ ਤੁਸੀਂ ਬੇਸ਼ੱਕ ਸਹਿਮਤ ਹੋਣਾ ਚਾਹੇ ਨਾ ਸਹਿਮਤ ਹੋਵੋ, ਪਰ ਬਹੁਤ ਸਾਰੇ ਪਿੰਡਾਂ ਨੇ ਇਸ ਮਾਡਲ ਨੂੰ ਅਪਣਾਇਆ, ਇਹ ਕੋਈ ਚੰਗਾ ਢੰਗ ਤਰੀਕਾ ਨਹੀਂ। ਦੇਖੋ, ਦੋ ਤਰ੍ਹਾਂ ਦੇ ਪੰਜਾਬ 'ਚ ਇਸ ਵੇਲੇ ਵੱਡੇ ਮਾਮਲੇ, ਇੱਕ ਤਾਂ ਪਾਣੀ ਪ੍ਰਦੂਸ਼ਣ ਹੋਣ ਤੋਂ ਬਚਾਉਣ ਲਈ ਚਾਹੇ ਛੱਪੜਾਂ ਦਾ ਹੈ ਜਾਂ ਟੋਭਿਆਂ ਦਾ ਜਾਂ ਧਰਤੀ ਹੇਠਲਾ ਪਾਣੀ ਹੈ, ਤੇ ਦੂਜਾ ਇੱਕ ਪ੍ਰਦੂਸ਼ਣ ਜਿਹੜਾ ਹਵਾ ਦਾ ਪ੍ਰਦੂਸ਼ਣ। ਦੋਨਾਂ ਮੁੱਦਿਆਂ ਤੇ ਅੱਜ ਵਿਧਾਨ ਸਭਾ 'ਚ ਮਾਮਲੇ ਉੱਭਰ ਕੇ ਸਾਹਮਣੇ ਆਏ। ਆਪਾਂ ਸੰਤ ਸੀਚੇਵਾਲ ਮਾਡਲ ਦੀ ਗੱਲ ਕਰਦੇ ਹਾਂ, ਜਿਹਦੇ 'ਚ ਟਕਰਾਅ ਦੇਖਿਆ ਗਿਆ ਬਾਜਵਾ ਤੇ ਸਿਹਤ ਮੰਤਰੀ ਵਿਚਕਾਰ। ਸਿਹਤ ਮੰਤਰੀ ਨੇ ਚੰਗੀ ਤਰ੍ਹਾਂ ਟਿਕਾ ਕੇ ਪੂਰੇ ਜ਼ੋਰਦਾਰ ਢੰਗ ਨਾਲ ਡਿਫੈਂਡ ਕੀਤਾ ਸੰਤ ਸੀਚੇਵਾਲ ਮਾਡਲ, ਤੇ ਦੂਜੇ ਪਾਸੇ ਬਾਜਵਾ ਨੇ ਓਨੇ ਜ਼ੋਰਦਾਰ ਢੰਗ ਨਾਲ ਕਿਹਾ ਕਿ ਫੇਲ ਮਾਡਲ ਨੂੰ ਅਪਣਾਇਆ ਜਾ ਰਿਹਾ ਹੈ, ਇਹਦੇ ਤੋਂ ਕੁਝ ਨਹੀਂ ਨਿਕਲਣ ਵਾਲਾ। ਖੈਰ, ਬਾਜਵਾ ਜੀ ਦਾ ਆਪਣਾ ਨਜ਼ਰੀਆ ਹੋ ਸਕਦਾ, ਪਰ ਦੂਜੇ ਮਾਡਲ ਦੀ ਆਪਾਂ ਨੇ ਦੂਜੇ ਪ੍ਰੋਗਰਾਮ ਦੀ ਆਪਾਂ ਜ਼ਿਕਰ ਜ਼ਰੂਰ ਕਰਾਂਗੇ, ਕਿਉਂਕਿ ਉਹ ਵੀ ਵਿਧਾਨ ਸਭਾ ਦਾ ਬਜਟ ਦਾ ਇੱਕ ਹਿੱਸਾ ਹੈ, ਉਹ ਪ੍ਰਦੂਸ਼ਣ ਨਾਲ ਜੁੜਿਆ ਵਾ, ਜਿਹਦੇ ਤੋਂ ਸਰਕਾਰ ਦੀ ਸੰਜੀਦਗੀ ਜਾਂ ਗੰਭੀਰਤਾ ਦਾ ਅੰਦਾਜ਼ਾ ਲਗਾਇਆ ਜਾ ਸਕਦਾ। ਆਪਾਂ ਸਾਰੇ ਜਾਣਦੇ ਹਾਂ ਕਿ ਅਗਲੇ ਦਿਨਾਂ 'ਚ ਜਦੋਂ ਕਣਕ ਦੀ ਕਟਾਈ ਹੋਣੀ, ਆਪਾਂ ਮੱਕੀ ਦੀ ਗੱਲ ਕਰਕੇ ਹਟੇ ਹਾਂ, ਕਿੰਨਾ ਕੁ ਅਪਣਾਇਆ ਜਾਏਗਾ ਬਾਅਦ ਦੀ ਗੱਲ ਹੈ, ਪਰ ਆਮ ਤੌਰ ਤੇ ਆਪਾਂ ਨੂੰ ਪਤਾ ਹੈ ਕਿ ਕਣਕ ਦੀ ਕਟਾਈ ਤੋਂ ਬਾਅਦ ਝੋਨੇ ਦੀ ਲਵਾਈ ਦਾ ਸੀਜ਼ਨ ਆਉਂਦਾ ਹੈ। ਝੋਨੇ ਦੀ ਲਵਾਈ ਦਾ ਸੀਜ਼ਨ ਹੁੰਦੇ ਨਾਲ ਹੀ ਜਿਹੜੀ ਹੈਗੀ ਹੈ ਪੰਜਾਬ ਬਾਰੇ ਲਾ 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 ਹੋ ਜਾਂਦੀ ਹੈ ਕੌਮੀ ਪੱਧਰ ਤੇ ਵੀ ਕਿ ਦੇਖੋ ਜੀ ਝੋਨੇ ਦੀ ਪਰਾਲੀ ਸਾੜੀ ਜਾ ਰਹੀ ਹੈ, ਪ੍ਰਦੂਸ਼ਣ ਲਈ ਬਹੁਤ ਵੱਡਾ ਜ਼ਿੰਮੇਵਾਰ ਹੈ ਪੰਜਾਬ। ਖਾਸ ਤੌਰ ਤੇ ਦਿੱਲੀ ਸਰਕਾਰ ਪਿਛਲੇ ਸਮੇਂ 'ਚ ਲਗਾਤਾਰ ਦੋਸ਼ੀ ਠਹਿਰਾਉਂਦੀ ਰਹੀ। ਹੁਣ ਸ਼ੁਕਰ ਹੈ ਕੁਝ ਉਹਨਾਂ ਮੰਤਰੀਆਂ ਦਾ, ਆਗੂਆਂ ਦਾ, ਭਾਜਪਾ ਦੇ ਮੰਤਰੀ ਹੈ ਬੇਸ਼ੱਕ ਉਹ, ਉਹਨਾਂ ਨੇ ਕਿਹਾ ਕਿ ਇਹਦੇ ਲਈ ਪੰਜਾਬ ਜ਼ਿੰਮੇਵਾਰ ਨਹੀਂ ਹੈ, ਇਹ ਤਾਂ ਕੌਮੀ ਪੱਧਰ ਤੇ ਮੋੜਾ ਪਿਆ। ਪਰ ਮੈਂ ਜਿਸ ਮੋੜੇ ਦੀ ਗੱਲ ਕਰ ਰਿਹਾ ਉਹ ਹੈ ਬਜਟ ਦਾ ਹਿੱਸਾ। ਬਜਟ ਦੇ ਵਿੱਚ ਪਹਿਲੀ ਵਾਰ ਹੈ ਕਿ 500 ਕਰੋੜ ਰੁਪਇਆ ਕਿਸਾਨਾਂ ਦੀ ਮਦਦ ਲਈ ਰੱਖਿਆ ਗਿਆ ਕਿ ਪਰਾਲੀ ਦੇ ਪ੍ਰਦੂਸ਼ਣ ਤੋਂ ਕਿਵੇਂ ਬਚਿਆ ਜਾ ਸਕਦਾ ਹੈ, ਕਿਵੇਂ ਹੋਰ ਮਸ਼ੀਨਰੀ, ਢੰਗ ਤਰੀਕੇ, ਕੀ ਆਰਥਿਕ ਮਦਦ ਕੀਤੀ ਜਾ ਸਕਦੀ ਹੈ। 500 ਕਰੋੜ ਰੁਪਏ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਸ ਵਾਰ ਪਰਾਲੀ ਦੇ ਪ੍ਰਦੂਸ਼ਣ ਨੂੰ ਠੱਲ ਪੈਂਦੀ ਨਜ਼ਰ ਆਏਗੀ। ਕੇਵਲ ਸਖਤੀ ਨਾਲ, ਜਾਣੀ ਆਪਾਂ ਕਹੀਏ ਕਿਸਾਨਾਂ ਦੇ ਕੇਸ ਦਰਜ ਕਰਨੇ, ਕਿਸਾਨਾਂ ਨੂੰ ਜੇਲ੍ਹਾਂ 'ਚ ਸੁੱਟਣਾ, ਇਹ ਕੋਈ ਬਦਲ ਨਹੀਂ ਹੈ। ਹੁਣ 500 ਕਰੋੜ ਜਿਹੜਾ ਰੁਪਇਆ ਰੱਖਿਆ ਗਿਆ, ਬੇਸ਼ੱਕ ਇਹ ਪੈਸਾ ਵੀ ਨਾ ਕਾਫੀ ਹੋਏਗਾ। ਕਿਸਾਨ ਜਥੇਬੰਦੀਆਂ ਇਸ ਮਾਮਲੇ 'ਤੇ ਆਪਣੀ ਰਾਏ ਦੇਣਗੇ, ਉਹਨਾਂ ਦਾ ਅਧਿਕਾਰ ਹੈ।
ਪਰ ਇੱਕ ਗੱਲ ਤਾਂ ਹੈ ਕਿ ਇਹਦੇ ਚੋਂ ਸੰਜੀਦਗੀ ਦੀ ਝਲਕ ਪਈ ਹੈ ਕਿ ਵੀ ਪਰਾਲੀ ਦਾ ਜਿਹੜਾ ਪ੍ਰਦੂਸ਼ਣ ਹੈ, ਉਹਨੂੰ ਠੱਲ ਪਾਉਣ ਦੇ ਲਈ ਸਰਕਾਰ ਨੇ ਪਹਿਲੀ ਵਾਰ 500 ਕਰੋੜ ਰੁਪਏ ਦਾ ਵੱਡਾ ਉਪਰਾਲਾ ਕੀਤਾ। ਨਾਲ ਦੀ ਨਾਲ ਇੰਡਸਟਰੀ ਦਾ ਵੀ ਧਿਆਨ ਰੱਖਿਆ ਗਿਆ। 60 ਕਰੋੜ ਰੁਪਏ ਇਸੇ ਬਜਟ ਦੇ ਵਿੱਚ ਹੀ ਇੰਡਸਟਰੀ ਲਈ ਰੱਖੇ ਗਏ ਹੈ ਕਿ ਇੰਡਸਟਰੀ ਕਿਸ ਕਦਰ ਜਿਹੜੀ ਪਰਾਲੀ ਨੂੰ ਇਸਤੇਮਾਲ ਕਰੇਗੀ, ਪਰਾਲੀ ਨੂੰ ਜਿਹੜਾ ਧੂਏ 'ਚ ਤਬਦੀਲ ਹੋਣ ਤੋਂ ਬਚਾਏਗੀ, ਕੀ ਢੰਗ ਤਰੀਕੇ ਅਪਣਾਏ ਜਾ ਸਕਦੇ ਹੈ। ਉਸ ਇੰਡਸਟਰੀ ਨੂੰ ਰਾਹਤ ਦੇਣ ਲਈ ਵੱਖਰੇ ਤੌਰ ਤੇ 60 ਕਰੋੜ ਰੁਪਏ ਰੱਖੇ ਗਏ। ਸੋ ਧਰਤੀ ਹੇਠਲੇ ਪਾਣੀ ਦੇ ਪ੍ਰਦੂਸ਼ਣ ਨੂੰ ਜਾਂ ਟੋਭਿਆਂ ਤੇ ਛੱਪੜਾਂ ਦਾ ਪਾਣੀ ਦਾ ਜਿਹੜਾ ਪ੍ਰਦੂਸ਼ਣ ਹੈ, ਉਹ ਤੋਂ ਬਚਾਉਣ ਦੇ ਉਪਰਾਲੇ ਦੀ ਗੱਲ ਹੈ, ਤੇ ਨਾਲ ਜਿਹੜਾ ਹਵਾ ਦਾ ਪ੍ਰਦੂਸ਼ਣ ਹੈ, ਆਉਣ ਵਾਲੇ ਦਿਨਾਂ ਦੇ ਪਰਾਲੀ ਦੀ ਆਪਾਂ ਗੱਲ ਕਰਦੇ ਹਾਂ, ਉਹਦੇ ਲਈ ਵੀ ਸਰਕਾਰ ਨੇ ਪਹਿਲੀ ਵਾਰ ਵੱਡਾ ਉਪਰਾਲਾ ਕੀਤਾ। ਦੇਖਿਆ ਜਾਏਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਝੋਨੇ ਦੀ ਬਿਜਾਈ ਹੋਏਗੀ, ਉਸ ਤੋਂ ਬਾਅਦ ਕਟਾਈ ਦਾ ਮੌਕਾ ਆਏਗਾ, ਪਰਾਲੀ ਦੇ ਲਈ ਕੀ ਕੀ ਨਵੀਆਂ ਵਿਉਂਤਾਂ ਆਉਂਦੀਆਂ, ਕਿਉਂਕਿ ਬਜਟ ਰੱਖਿਆ ਗਿਆ ਤੇ ਬਜਟ ਦੇ ਨਾਲ ਹੀ ਹੁਣ ਵਿਉਂਤਾਂ ਤੇ ਮਾਹਰਾਂ ਦਾ ਸਿਲਸਿਲਾ ਸ਼ੁਰੂ ਹੋਏਗਾ ਕਿ ਕਿਸਾਨ ਕਿਸ ਕਦਰ ਜਿਹੜੀ ਨਵੀਂ ਨੀਤੀ ਨੂੰ ਅਪਣਾਉਣਗੇ ਜਾਂ ਕਿਹੋ ਜਿਹੀਆਂ ਮੁਸ਼ਕਲਾਂ ਜਿਹੜੀਆਂ। ਇਹਦੇ ਬਾਵਜੂਦ ਵੀ ਬਜਟ ਜ਼ਰੂਰ ਰੱਖਿਆ ਗਿਆ ਕਿ ਕੀ ਕਿਸਾਨ ਇਸ ਨੂੰ ਅਪਣਾਉਣਗੇ ਜਾਂ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਏਗਾ। ਪਰ ਪੰਜਾਬ ਨੇ ਇੱਕ ਸ਼ੀਸ਼ਾ ਦਿਖਾਤਾ ਪੂਰੇ ਮੁਲਕ ਨੂੰ, ਖਾਸ ਤੌਰ ਤੇ ਕੇਂਦਰ ਨੂੰ। ਕੇਂਦਰ ਕੋਲ ਇਹ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਬੜੀ ਵਾਰੀ ਇਹ ਕਹਿੰਦਾ ਰਿਹਾ ਕਿ ਕਿਸਾਨ ਦੀ ਬਾਂਹ ਫੜੋ, ਕਿਸਾਨ ਦੀ ਮਦਦ ਕਰੋ। ਕਿਸਾਨ ਨਹੀਂ ਚਾਹੁੰਦਾ ਪਰਾਲੀ ਨੂੰ ਅੱਗ ਲਾਉਣਾ, ਕਿਸਾਨ ਨਹੀਂ ਚਾਹੁੰਦਾ ਆਪਣੇ ਘਰਾਂ ਦੇ ਨੇੜੇ ਧੂੰਆਂ, ਕਿਉਂਕਿ ਸਭ ਤੋਂ ਵੱਧ ਤੋਂ ਵੱਧ ਜਿਹੜਾ ਨੁਕਸਾਨ ਪਹਿਲਾਂ ਤਾਂ ਪਰਿਵਾਰਾਂ ਦਾ ਜਿਹੜਾ ਹੁੰਦਾ, ਕਿਸਾਨਾਂ ਦੇ ਪਰਿਵਾਰ ਹੈ ਜਿਹੜੇ ਖੇਤਾਂ 'ਚ ਬੈਠੇ ਹੈ, ਪਿੰਡਾਂ 'ਚ ਬੈਠੇ। ਪਰ ਕੇਂਦਰ ਨੇ ਕੋਈ ਸੁਣਵਾਈ ਨਹੀਂ ਕੀਤੀ। ਹਾਂ, ਕੇਂਦਰ ਇਹ ਜ਼ਰੂਰ ਵਾਰ-ਵਾਰ ਕਹਿੰਦਾ ਰਿਹਾ ਕਿ ਜੀ ਝੋਨੇ ਦੀ ਪਰਾਲੀ ਦਾ ਮੁੱਦਾ ਹੈ, ਇਸ ਮੁੱਦੇ ਨੂੰ ਲੈ ਕੇ ਪੰਜਾਬ ਨੂੰ ਕੌਮੀ ਪੱਧਰ ਤੇ ਮੀਡੀਆ ਦੇ ਵੀ ਕੁਝ ਹਿੱਸੇ ਵੱਲੋਂ ਬੜੀਆਂ ਅੱਗਾਂ ਲੱਗਦੀਆਂ ਦਿਖਾਈਆਂ ਜਾਂਦੀਆਂ ਜਦੋਂ ਮੌਕਾ ਆਉਂਦਾ। ਜਿਵੇਂ ਦੀਵਾਲੀ ਦੇ ਪਟਾਕੇ ਹੁੰਦੇ ਆ ਨਾ, ਕਈ ਮੀਡੀਆ ਗਰੁੱਪ ਤਾਂ ਇਹੋ ਜਿਹੇ ਆ ਜਿਹੜੇ ਫੋਕਸ ਕਰਕੇ ਦਿਖਾਉਂਦੇ ਆ ਕਿ ਦੇਖੋ ਜੀ, ਹੁਣ ਫਲਾਣੇ ਕਿਸਾਨ ਦੇ ਖੇਤ 'ਚ ਅੱਗ ਲੱਗ ਰਹੀ ਹੈ, ਹੁਣ ਫਲਾਣੇ ਕਿਸਾਨ ਦੇ ਖੇਤ, ਫਲਾਣੇ ਜ਼ਿਲ੍ਹੇ 'ਚ ਇੰਨੀਆਂ ਅੱਗਾਂ ਲੱਗ ਗਈਆਂ, ਇੰਨੀਆਂ ਅੱਗਾਂ ਲੱਗ ਗਈਆਂ। ਸੋ ਕਾਫੀ ਕੋਈ ਪੰਜਾਬ ਨੂੰ ਇਸ ਤਰ੍ਹਾਂ ਦਰਸਾਇਆ ਜਾਂ ਚਿਤਵਿਆ ਜਾਂਦਾ ਹੈ ਕਿ ਪੰਜਾਬ ਹੀ ਹੈ ਇਹ ਦੇਸ਼ ਦੇ ਵਿੱਚ ਪ੍ਰਦੂਸ਼ਣ ਦੀ ਤਬਾਹੀ ਮਚਾਉਣ ਵਾਲਾ। ਪਰ ਪੰਜਾਬ ਦੇ ਹੀ ਸਰਕਾਰ ਨੇ ਇੱਕ ਸ਼ੀਸ਼ਾ ਦਿਖਾਇਆ ਪੂਰੀ ਕੌਮ ਨੂੰ, ਪੂਰੇ ਦੇਸ਼ ਨੂੰ ਕਿ ਅਸੀਂ ਤਾਂ ਪ੍ਰਦੂਸ਼ਣ ਦੇ ਖਿਲਾਫ ਲੜਨਾ ਜਾਣਦੇ ਹਾਂ, ਲੜਨ ਲਈ ਤਹੱਈਆ ਕੀਤਾ। ਆਓ ਦੇਖੋ ਤੁਸੀਂ ਇਸ ਮਾਮਲੇ ਸਾਡੀ ਕੀ ਮਦਦ ਕਰੋਗੇ। ਜੀ।
ਜੀ ਸਿੱਧੂ ਸਾਹਿਬ, ਅੱਗੇ ਜ਼ਿਕਰ ਹੈ ਜਿਹੜਾ ਉਹ ਕਰਾਂਗੇ ਪੰਜ ਮੈਂਬਰੀ ਕਮੇਟੀ ਦਾ, ਭਰਤੀ ਕਮੇਟੀ ਜੋ ਕਿ ਬਣਾਈ ਗਈ ਹੈ, ਉਸ ਦੀ ਅੱਜ ਜਲੰਧਰ ਦੇ ਵਿੱਚ ਇੱਕ ਭਰਵੀਂ ਇਕੱਤਰਤਾ ਹੋਈ ਹੈ, ਜਿਹਦੇ ਵਿੱਚ ਸਾਰੇ ਮੈਂਬਰ ਮੌਜੂਦ ਸੀ ਤੇ ਹੁੰਗਾਰਾ ਬਹੁਤ ਵਧੀਆ ਮਿਲਿਆ। ਵੱਡੇ ਪੱਧਰ ਤੇ ਲੋਕ ਇਸ ਭਰਤੀ ਮੁਹਿੰਮ ਦੇ ਵਿੱਚ ਹਿੱਸਾ ਲੈਣ ਪਹੁੰਚੇ ਆ। ਕਿਵੇਂ ਦੇਖਦੇ ਹੋ ਇਸ ਨੂੰ, ਕਿਉਂਕਿ ਹੁਣ ਇਸ ਭਰਤੀ ਦਾ ਲੈਵਲ ਇੱਕ ਵੱਖਰਾ ਹੋ ਗਿਆ ਹੈ?
ਦੇਖੋ, ਸ਼ੁਰੂ ਸ਼ੁਰੂ ਚ ਜਦੋਂ 2 ਦਸੰਬਰ ਦੀ ਆਪਾਂ ਗੱਲ ਕਰਦੇ ਹਾਂ, ਦਰਸ਼ਕਾਂ ਨਾਲ ਪਹਿਲਾਂ ਵੀ ਇਹਨਾਂ ਮੁੱਦਿਆਂ ਤੇ ਆਪਾਂ ਚਰਚਾ ਕਰਦੇ ਰਹੇ ਨੇ, ਇਸ ਕਰਕੇ ਪਿਛੋਕੜ ਦੀ ਲੰਬੀ ਗੱਲ ਨਹੀਂ ਕਰਾਂਗੇ ਸਮੇਂ ਦੇ ਲਿਹਾਜ਼ ਨਾਲ, ਕਿ 2 ਦਸੰਬਰ ਨੂੰ ਜਿਹੜਾ ਸਿੰਘ ਸਾਹਿਬਾਨ ਨੇ ਫੈਸਲਾ ਦਿੱਤਾ, ਉਸ ਫੈਸਲੇ ਦਾ ਇੱਕ ਵੱਡਾ ਅਹਿਮ ਹਿੱਸਾ ਸੀਗਾ ਭਰਤੀ ਮੁਹਿੰਮ ਦਾ। ਉਹ ਭਰਤੀ ਮੁਹਿੰਮ ਜਿਹੜੀ ਕਮੇਟੀ ਬਣੀ, 7 ਮੈਂਬਰੀ ਕਮੇਟੀ, ਉਹਦੇ 2 ਮੈਂਬਰ ਚਾਹੇ ਧਾਮੀ ਸਾਹਿਬ ਹੋਣ ਚਾਹੇ ਬਡੂੰਗਰ ਸਾਹਿਬ ਹੋਣ, ਉਹ ਕਿਸ ਤਰ੍ਹਾਂ ਬਾਹਰ ਹੋ ਗਏ ਤੇ ਰਹਿ ਗਈ 5 ਮੈਂਬਰੀ ਕਮੇਟੀ। ਪਰ 5 ਮੈਂਬਰੀ ਕਮੇਟੀ ਨੇ ਆਪਾਂ ਜਿਹਨੂੰ ਕਹੀਏ ਦਿਲ ਨਹੀਂ ਛੱਡਿਆ, ਹੌਸਲਾ ਰੱਖਿਆ। ਉਹਨਾਂ ਨੇ ਕਿਹਾ ਕਿ ਅਸੀਂ ਤਾਂ ਜੋ ਅਕਾਲ ਤਖਤ ਸਾਹਿਬ ਤੋਂ ਫਰਮਾਨ ਆਇਆ ਉਹਦੇ ਮੁਤਾਬਕ ਭਰਤੀ ਕਰਾਂਗੇ ਕਰਾਂਗੇ। ਪਰ ਦੂਜੇ ਪਾਸੇ akalidal ਦੀ ਲੀਡਰਸ਼ਿਪ ਹੈ ਜਿਨ੍ਹਾਂ ਨੇ ਤਹੱਈਆ ਕੀਤਾ ਕਿ ਇਸ 5 ਮੈਂਬਰੀ ਕਮੇਟੀ ਨੂੰ ਭਰਤੀ ਦੇ ਨੇੜੇ ਨਹੀਂ ਲੱਗਣ ਦਿੱਤਾ। ਉਹਨਾਂ ਨੇ ਹਾਲਾਂਕਿ ਇੱਕ ਫਰਜ਼ੀ ਤੌਰ ਤੇ ਕਹਿ ਲਈਏ ਆਪਾਂ, ਇੱਕ ਰਵਾਇਤ ਦੇ ਤੌਰ ਤੇ ਕਿਹਾ ਕਿ ਜੀ ਜਿਹੜੀ 5 ਮੈਂਬਰੀ ਕਮੇਟੀ ਹੈ ਇਹਨਾਂ ਨੂੰ ਵੀ ਫਲਾਣਾ ਜ਼ਿਲ੍ਹਾ ਦਿੰਦੇ ਆ, ਫਲਾਣੀ ਜ਼ਿੰਮੇਵਾਰੀ। ਕਿੱਥੇ ਤਾਂ ਇਹ ਕਿਹਾ ਗਿਆ ਸੀ ਸਿੰਘ ਸਾਹਿਬਾਨ ਵੱਲੋਂ ਕਿ ਸਮੁੱਚੀ ਭਰਤੀ 5 ਮੈਂਬਰੀ ਕਮੇਟੀ ਕਰੇਗੀ, ਕਿੱਥੇ akalidal ਦੀ ਲੀਡਰਸ਼ਿਪ ਨੇ ਸਾਰਾ ਮਾਮਲਾ ਆਪਣੇ ਹੱਥ 'ਚ ਲੈ ਲਿਆ। ਮਾਮਲਾ ਹੱਥ 'ਚ ਲੈ ਕੇ ਫਿਰ ਕਿਹਾ ਕਿ ਹਾਂ 5 ਮੈਂਬਰੀ ਦੀ ਜਿਹੜੇ ਕਮੇਟੀ ਦੇ ਮੈਂਬਰ ਹੈ ਉਹ ਵੀ ਆ ਕੇ ਕਹਿੰਦੇ ਪਰਚੀਆਂ ਲੈ ਜਾਣ ਤੇ ਭਰਤੀ ਕਰਨ। ਹੁਣ ਦੇਖੋ ਕਿਸ ਤਰ੍ਹਾਂ ਪਤਾ ਲੱਗਦਾ ਜਦੋਂ 5 ਮੈਂਬਰੀ ਕਮੇਟੀ ਲੋਕਾਂ 'ਚ ਜਾ ਰਹੀ ਹੈ, ਹਲਕਿਆਂ 'ਚ ਜਾ ਰਹੀ ਹੈ। ਆਪਾਂ ਪਹਿਲਾਂ ਵੀ ਜਾਣਦੇ ਹਾਂ ਇੱਕ ਦਿਨ ਪਹਿਲਾਂ ਕਿਸ ਕਦਰ ਬਰਨਾਲਾ ਮਲੇਰਕੋਟਲਾ ਦੇ ਵਿੱਚ ਭਰਤੀ ਜਿਹੜੀ ਸਕੀਮ ਹੈ ਉਹ ਚਲਾਈ ਉਹਨਾਂ ਵੱਲੋਂ 5 ਮੈਂਬਰੀ ਕਮੇਟੀ ਦੀ, ਤੇ ਵੱਡਾ ਹੁੰਗਾਰਾ ਇੱਕ ਉਹਦੇ 'ਚ ਮੈਂ ਮੀਡੀਆ ਦੇਖ ਰਿਹਾ ਸੀ ਕਿ ਮੀਡੀਆ 'ਚ ਜ਼ਿਕਰ ਕੀਤਾ ਜਾ ਰਿਹਾ ਸੀ ਕਿ ਜਿਹੜੀ ਇਹ ਕਮੇਟੀ ਦੀ ਭਰਤੀ ਮੁਹਿੰਮ ਹੈ, ਇੱਦਾਂ ਲੱਗਦਾ ਸੀ ਰੈਲੀ ਦਾ ਰੂਪ ਅਖਤਿਆਰ ਕਰ ਗਈ ਹੈ। ਹੁਣ ਤੁਸੀਂ ਦੁਆਬੇ ਦੀ ਧਰਤੀ ਦਾ ਗੱਲ ਕਰ ਰਹੇ ਹੋ, ਜੇ ਦੁਆਬੇ ਦੇ ਲੋਕ ਅਕਸਰ ਬਾਹਰ ਗਏ ਹੈ, ਮੰਨਿਆ ਜਾਂਦਾ ਪੰਜਾਬ 'ਚ ਕਿ ਦੁਆਬੀਏ ਬੜੇ ਸਿਆਣੇ ਹੁੰਦੇ ਆ। ਜੇ ਦੁਆਬੀਏ ਹੁੰਗਾਰਾ ਭਰਨਗੇ ਤਾਂ ਫਿਰ akalidal ਲਈ ਵਾਕਈ ਖਤਰੇ ਦੀ ਘੰਟੀ ਹੈ। ਜੇ ਦੁਆਬੇ ਵਿੱਚ ਜਾ ਕੇ ਵੱਡਾ ਹੁੰਗਾਰਾ ਮਿਲਦਾ ਹੈ ਭਰਤੀ ਮੁਹਿੰਮ ਨੂੰ, ਹੁਣ ਇਹਦੇ ਨਾਲ ਚਿੰਤਾ akalidal ਲਈ ਇਸ ਕਰਕੇ ਬਣਦੀ ਹੈ ਕਿ akalidal ਕਹਿੰਦਾ ਅਸੀਂ ਤਾਂ ਆਪਣੀ ਭਰਤੀ ਕਰ ਲਈ ਹੈ, 35 ਲੱਖ ਕਰ ਲਈ, 30 ਲੱਖ ਕਰ ਲਈ, ਤੇ ਪ੍ਰਧਾਨ ਦੀ ਚੋਣ ਦਾ ਮਾਮਲਾ ਹੈ। ਜੇ 35 ਲੱਖ ਭਰਤੀ akalidal ਦੀ ਹੋ ਗਈ ਤਾਂ ਫਿਰ ਆਹ ਕਿਹੜੀ ਭਰਤੀ ਹੈ ਜਿਹੜੀ ਇਸ ਵੇਲੇ ਹੋ ਰਹੀ ਹੈ? ਜੇ ਲੋਕ ਹੁੰਗਾਰਾ ਦੇ ਰਹੇ, ਇਹਦਾ ਮਤਲਬ ਇਹ ਕਿਹਾ ਜਾ ਸਕਦਾ ਹੈ ਕਿ ਪੰਥ ਦਾ ਬਹੁਤ ਵੱਡਾ ਰੂਪ ਹੈ, ਪੰਥ ਦਾ ਬਹੁਤ ਵਿਸ਼ਾਲ ਹੈ, ਉਹ ਇੱਕ ਹਿੱਸਾ ਉਹਨਾਂ ਨੇ ਕਰ ਲਿਆ, ਪਰ ਦੂਜਾ ਪੰਥ ਕਹਿੰਦਾ ਅਸੀਂ ਭਰਤੀ ਕਰਕੇ ਦਿਖਾਉਂਦੇ ਹਾਂ। ਹੁਣ ਦੇਖਿਆ ਜਾਏਗਾ ਕਿ ਪੰਥ ਕਿਹਦੀ ਭਰਤੀ ਪ੍ਰਵਾਨ ਕਰੇਗਾ। ਜੀ
ਜੀ ਸਿੱਧੂ ਸਾਹਿਬ, ਅੱਗੇ ਜ਼ਿਕਰ ਹੈ ਜਿਹੜਾ ਉਹ ਜਗਜੀਤ ਸਿੰਘ ਡੱਲੇਵਾਲ ਹੁਣਾਂ ਦਾ ਕਰਾਂਗੇ। ਜਗਜੀਤ ਸਿੰਘ ਡੱਲੇਵਾਲ ਹੁਣਾਂ ਨੂੰ ਲੈ ਕੇ ਬੜਾ ਕੁਝ ਚੱਲ ਰਿਹਾ ਹੈ, ਕਿਉਂਕਿ ਪੰਜਾਬ ਸਰਕਾਰ ਹਾਈ ਕੋਰਟ ਦੇ ਵਿੱਚ ਜਵਾਬ ਦਿੰਦੀ ਹੈ, ਕਹਿੰਦੇ ਅਸੀਂ ਤਾਂ ਗ੍ਰਿਫਤਾਰ ਹੀ ਨਹੀਂ ਕੀਤਾ, ਪਰ ਉਸ ਤੋਂ ਬਾਅਦ ਡੱਲੇਵਾਲ ਸਾਹਿਬ ਨੇ ਜਿਹੜੇ ਉਹ ਖੁਦ ਇਸ ਗੱਲ ਦਾ ਜ਼ਿਕਰ ਕਰ ਰਹੇ ਨੇ, ਕਹਿੰਦੇ ਮੈਨੂੰ ਨਜ਼ਰਬੰਦ ਹੈ ਜਿਹੜਾ ਉਹ ਕੀਤਾ ਗਿਆ। ਹਾਲਾਂਕਿ ਹਜੇ ਵੱਡੇ ਲੀਡਰਾਂ ਦੀ ਕੋਈ ਉੱਗ ਸੁੱਗ ਨਹੀਂ ਹੈ ਕਿ ਕਦੋਂ ਛੱਡੇ ਜਾਣੇ ਹੈ, ਕੀ ਅੱਗੇ ਫਿਰ ਉਸ ਹਿਸਾਬ ਨਾਲ, ਕਿਉਂਕਿ ਰਣਨੀਤੀਆਂ ਵੀ ਬਣਨੀਆਂ ਨੇ। ਕਿਵੇਂ ਦੇਖਦੇ ਹੋ ਕਿ ਹੁਣ ਕਿਸਾਨੀ ਅੰਦੋਲਨ ਇੱਕ ਵਾਰੀ ਤਾਂ ਚੁਕਵਾ ਦਿੱਤਾ ਗਿਆ, ਪਰ ਇਸ ਵਿਚਕਾਰ ਮੰਜੇ ਤੇ ਪਏ ਉਸ ਵਿਅਕਤੀ, ਉਸ ਲੀਡਰ ਦੀ ਹਾਲਤ ਕੋਈ ਬਹੁਤੀ ਠੀਕ ਵੀ ਨਹੀਂ ਹੈ, ਪਰ ਬਾਵਜੂਦ ਇਸ ਦੇ ਇਸ ਤਰ੍ਹਾਂ ਦਾ ਜਿਹੜਾ ਰਵੱਈਆ ਅਪਣਾਇਆ ਜਾ ਰਿਹਾ?
ਦੇਖੋ, ਅਹਿਮ ਸਵਾਲ ਹੈ ਪ੍ਰਭ ਤੁਹਾਡਾ ਇਸ ਮਾਮਲੇ ਤੇ। ਕਿਸਾਨੀ ਅੰਦੋਲਨ ਦਾ ਜਦੋਂ ਆਪਾਂ ਜ਼ਿਕਰ ਕਰਦੇ ਹਾਂ, ਪਿਛਲੇ ਸਮੇਂ 'ਚ ਜਿਸ ਕਦਰ ਮੁੱਖ ਮੰਤਰੀ ਭਗਵੰਤ ਮਾਨ ਸਰਕਾਰ ਉਹਨਾਂ ਵੱਲੋਂ ਕਿਸਾਨੀ ਅੰਦੋਲਨ ਦੇ ਪ੍ਰਤੀ ਜੋ ਰੁਖ ਅਪਣਾਇਆ ਗਿਆ, ਪਹਿਲਾਂ ਤਾਂ ਜਿਹੜਾ ਸੰਯੁਕਤ ਕਿਸਾਨ ਮੋਰਚਾ ਜਿਹੜਾ ਕੌਮੀ ਪੱਧਰ ਤੇ ਲੜਾਈ ਲੜਨ ਦਾ ਦਾਅਵਾ ਕਰਦਾ, ਉਹਨਾਂ ਵੱਲੋਂ ਗੱਲਬਾਤ ਕੀਤੀ ਗਈ ਮੁੱਖ ਮੰਤਰੀ ਭਗਵੰਤ ਮਾਨ ਨਾਲ, ਤੇ ਮੁੱਖ ਮੰਤਰੀ ਭਗਵੰਤ ਮਾਨ ਕਿਸੇ ਗੱਲਬਾਤ ਦੇ ਮੁੱਦੇ ਨੂੰ ਲੈ ਕੇ ਵਿਚਕਾਰੋਂ ਛੱਡ ਕੇ ਚਲੇ ਗਏ। ਕਿਹਾ ਗਿਆ ਕਿ ਹੁਣ ਤੁਸੀਂ ਫਿਰ ਜਾਂ ਮੋਰਚੇ ਲਾ ਲਓ, ਮਾਰਚ ਕਰ ਲਓ ਤੇ ਜਾਂ ਫਿਰ ਗੱਲਬਾਤ ਕਰ ਲਓ। ਤਾਂ ਉਦੋਂ ਬਾਅਦ ਚ ਉਹ ਜਿਹੜਾ ਮਾਰਚ ਉਹਨਾਂ ਹੋ ਸਕਿਆ, ਕਾਫੀ ਜ਼ਿਆਦਾ ਪੁਲਿਸ ਦੀ ਵਰਤੋਂ ਕੀਤੀ ਗਈ, ਥਾਂ ਥਾਂ ਤੇ ਜਿਹੜੇ ਕਿਸਾਨਾਂ ਨੂੰ ਰੋਕਿਆ ਗਿਆ ਤੇ ਚੰਡੀਗੜ੍ਹ ਆਉਣ ਦਾ ਜਿਹੜਾ ਮਾਮਲਾ ਸੀ ਉਹ ਸੁਪਨਾ ਕਿਸਾਨ ਆਗੂਆਂ ਦਾ ਵਿੱਚ ਹੀ ਰਹਿ ਗਿਆ, ਚੰਡੀਗੜ੍ਹ ਨਹੀਂ ਦਾਖਲ ਹੋਣ ਦਿੱਤੇ ਗਏ। ਪਹਿਲੀ ਗੱਲ। ਦੂਜੀ ਗੱਲ ਜਿਹੜੀ ਹੈਗੀ ਹੈ, ਇੱਕ ਸੰਯੁਕਤ ਕਿਸਾਨ ਮੋਰਚੇ ਦਾ ਰੂਪ ਉਹ ਹੈ ਜਿਹਦੀ ਅਗਵਾਈ ਜਗਜੀਤ ਸਿੰਘ ਡੱਲੇਵਾਲ, ਸਰਵਣ ਸਿੰਘ ਪੰਧੇਰ ਕਰ ਰਹੇ ਸੀ। ਜਿੱਦਾਂ ਆਪਾਂ ਕਿਹਾ ਕਿ ਸ਼ੰਭੂ ਤੇ ਖਨੌਰੀ ਬਾਰਡਰ ਦਾ ਜਿਹੜਾ ਮੋਰਚਾ ਹੁਣ ਇਸ ਵੇਲੇ ਕਹਿ ਸਕਦੇ ਹਾਂ ਕਿ ਇਤਿਹਾਸ ਦੀ ਗੱਲ ਹੋ ਗਈ ਹੈ। ਉਸ ਮੋਰਚੇ ਦੇ ਆਗੂਆਂ ਨੂੰ ਗੱਲਬਾਤ ਦਾ ਸੱਦਾ, ਦੋ ਗੱਲਬਾਤ, ਤਿੰਨ ਗੱਲਬਾਤ, ਚੌਥੀ ਗੱਲਬਾਤ, ਤੇ ਹੁਣ ਕੇਂਦਰ ਵੱਲੋਂ ਜਿਹੜੀ ਮੀਟਿੰਗ ਰੱਖੀ ਗਈ ਪਿਛਲੇ ਦਿਨਾਂ 'ਚ, ਉਹਦੇ ਡੱਲੇਵਾਲ ਸਾਹਿਬ ਨੂੰ ਬੜਾ ਬਾਇੱਜ਼ਤ ਬੁਲਾਇਆ ਗਿਆ, ਪੰਧੇਰ ਸਾਹਿਬ ਨੂੰ ਵੀ, ਦੂਜੇ ਆਗੂਆਂ ਨੂੰ ਵੀ, ਪੰਜਾਬ ਦੇ ਵਿੱਤ ਮੰਤਰੀ ਚੀਮਾ ਸਾਹਿਬ, ਹਰਪਾਲ ਚੀਮਾ ਜੀ, ਕੋਈ ਹੋਰ ਆਗੂ, ਖੇਤੀਬਾੜੀ ਮੰਤਰੀ ਵੀ ਉਸ ਮੀਟਿੰਗ ਸ਼ਾਮਲ ਹੋਏ। ਪਰ ਜਿਉਂ ਹੀ ਆਗੂ ਮੀਟਿੰਗ ਨਿਕਲੇ, ਜਿਸ ਤਰ੍ਹਾਂ ਉਹਨਾਂ ਨਾਲ ਵਤੀਰਾ ਕੀਤਾ ਗਿਆ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਅੱਜ ਵੀ ਬਹੁਤ ਸਾਰੇ ਆਗੂ ਜੇਲ੍ਹਾਂ 'ਚ ਨਜ਼ਰਬੰਦ ਆ। ਹੁਣ ਡੱਲੇਵਾਲ ਸਾਹਿਬ ਨੂੰ ਜਿਸ ਤਰੀਕੇ ਨਾਲ ਰੱਖਿਆ ਜਾ ਰਿਹਾ, ਸਰਕਾਰ ਤਾਂ ਦਾਅਵਾ ਕਰ ਰਹੀ ਹੈ ਕਿ ਸਾਡੀ ਹਿਰਾਸਤ 'ਚ ਨਹੀਂ ਹੈ, ਉਹਨਾਂ ਦੀ ਸਿਹਤ ਦੀ ਤੰਦਰੁਸਤੀ ਲਈ ਕਿਸੇ ਨਿੱਜੀ ਹਸਪਤਾਲ 'ਚ ਪਰਿਵਾਰ ਦੀ ਤੇ ਡੱਲੇਵਾਲ ਸਾਹਿਬ ਦੀ ਸਹਿਮਤੀ ਦੇ ਨਾਲ ਉਹਨਾਂ ਨੂੰ ਰੱਖਿਆ ਜਾ ਰਿਹਾ। ਹੁਣ ਡੱਲੇਵਾਲ ਸਾਹਿਬ ਦਾ ਬਿਆਨ ਜਿਹੜਾ ਦੇਖੋ ਮੀਡੀਆ 'ਚ ਆਇਆ, ਜੋ ਮੀਡੀਆ 'ਚ ਨਸ਼ਰ ਹੋਇਆ, ਉਹਦੇ ਡੱਲੇਵਾਲ ਸਾਹਿਬ ਇਹ ਕਹਿੰਦੇ ਦਿਖਾਈ ਦੇ ਰਿਹਾ ਕਿ ਮੈਂ ਤਾਂ ਜੀ ਨਾ ਪਾਣੀ ਸਰਕਾਰ ਦੇ ਹੱਥੋਂ ਨਾ ਕੁਝ ਖਾਵਾਂ ਨਾ ਪੀਵਾਂ, ਕਹਿੰਦੇ ਮੈਨੂੰ ਖਦਸ਼ਾ ਹੈ ਕਿ ਕੋਈ ਨਾ ਕੋਈ ਸਿਹਤ ਖਰਾਬ ਕਰਨ ਲਈ ਮੈਨੂੰ ਦਿੱਤਾ ਜਾ ਸਕਦਾ ਹੈ। ਇਹ ਡੱਲੇਵਾਲ ਦਾ ਖਦਸ਼ਾ ਜਿਹੜਾ ਮੀਡੀਆ 'ਚ ਆਇਆ, ਜਿਸਦਾ ਮੈਂ ਜ਼ਿਕਰ ਕਰ ਰਿਹਾ, ਸੋ ਇਹ ਤੋਂ ਇੱਕ ਅੰਦਾਜ਼ਾ ਤਾਂ ਲਾਇਆ ਜਾ ਸਕਦਾ ਕਿ ਬੇਭਰੋਸੇਯੋਗਤਾ ਜਿਹਨੂੰ ਕਹਿੰਦੇ ਆ ਉਹ ਬਹੁਤ ਵੱਧ ਗਈ ਹੈ ਸਰਕਾਰ ਤੇ ਕਿਸਾਨਾਂ ਦੇ ਵਿਚਕਾਰ। ਆਉਣ ਵਾਲੇ ਦਿਨਾਂ 'ਚ ਕੀ ਇਹ ਜਿਹੜੀ ਬੇਭਰੋਸਗੀ ਨੂੰ ਘਟਾਇਆ ਜਾ ਸਕੇਗਾ? ਕੇਂਦਰ ਨੇ ਤਾਂ ਸਾਫ਼ ਹੀ ਕਹਿ ਦਿੱਤਾ ਕਿ ਦੇਖੋ ਐਮਐਸਪੀ ਦੇ ਮੁੱਦੇ ਤੇ ਲੱਗਦਾ ਨਹੀਂ ਕਿ ਅਗਲੇ ਦਿਨਾਂ 'ਚ ਉਹ ਕੁਝ ਦੇਣ ਨੂੰ ਤਿਆਰ ਹੈ। ਗੱਲਬਾਤ ਕਰਨ ਨੂੰ ਕੇਂਦਰ ਵੀ ਤਿਆਰ ਰਹਿੰਦਾ, ਕਹਿੰਦੇ ਗੱਲਬਾਤ ਕਰਾਂਗੇ, ਗੱਲਬਾਤ ਸਰਕਾਰਾਂ ਕਰਦੀਆਂ ਪਰ ਐਮਐਸਪੀ ਦੇ ਮੁੱਦੇ ਤੇ ਦੇਣ ਲੈਣ ਲਈ ਉਹਨਾਂ ਦੇ ਗੱਲਾਂ ਤੋਂ ਲੱਗਦਾ ਕਿ ਕੁਝ ਵੀ ਪੱਲੇ ਨਹੀਂ। ਹੁਣ ਵੀ ਲੰਮੀ ਤਰੀਕ ਪਾਈ ਗਈ। ਤੇ ਜੇ ਐਮਐਸਪੀ ਦੇਣ ਦਾ ਮਾਮਲਾ ਹੀ ਹੁੰਦਾ ਤੇ ਜਿਸ ਤਰ੍ਹਾਂ ਉਹ ਸ਼ੰਭੂ ਤੇ ਖਨੌਰੀ ਵਾਲਿਆਂ ਨੂੰ ਖਦੇੜਿਆ ਗਿਆ, ਇਹ ਕਿਹਾ ਜਾ ਸਕਦਾ ਕਿ ਇਕੱਲੇ ਪੰਜਾਬ ਦੀ ਸੋਚ ਨਹੀਂ ਹੋਏਗੀ। ਜਿਹੜੇ ਵਿਰੋਧੀ ਆ ਕਹਿੰਦੇ ਕਿ ਇਹਦੇ 'ਚ ਕੇਂਦਰ ਦੀ ਨੀਤੀ ਵੀ ਸ਼ਾਮਲ ਹੈ ਕਿ ਮਿਲ ਜੁਲ ਕੇ ਸ਼ੰਭੂ ਤੇ ਖਨੌਰੀ ਦਾ ਬਾਰਡਰ ਜਿਹੜੇ ਅੰਦੋਲਨ ਹੈ ਖਦੇੜਿਆ ਗਿਆ ਤੇ ਮੁੜ ਕੇ ਇੱਕ ਦੂਜੇ ਨੂੰ ਦੋਸ਼ੀ ਠਹਿਰਾ ਰਹੇ ਆ।
ਕੇਂਦਰ ਦੇ ਕਈ ਆਗੂ ਕਹਿ ਰਹੇ ਨੇ ਇਹ ਪੰਜਾਬ ਵਾਲਿਆਂ ਨੇ ਕੀਤਾ, ਪੰਜਾਬ ਵਾਲੇ ਕਹਿੰਦੇ ਜੀ ਇਹ ਤਾਂ ਲੜਾਈ ਕੇਂਦਰ ਦੇ ਖਿਲਾਫ ਸੀ, ਸਾਡੇ ਨਾਲ ਤਾਂ ਕੋਈ ਲੜਾਈ ਦਾ ਲੈਣਾ ਦੇਣਾ ਨਹੀਂ। ਸਾਰੇ ਕਾਸੇ ਦੇ ਚੱਲਦਿਆਂ ਜਿਹੜਾ ਇੱਕ ਬੇਭਰੋਸਗੀ ਦਾ ਮਾਹੌਲ ਕੇਂਦਰ ਦੇ ਖਿਲਾਫ, ਪੰਜਾਬ ਸਰਕਾਰ ਦੇ ਖਿਲਾਫ, ਕੀ ਭਰੋਸੇਯੋਗਤਾ ਬਣ ਪਾਏਗੀ, ਅੱਜ ਦੀ ਘੜੀ 'ਚ ਕਹਿਣਾ ਬਹੁਤ ਮੁਸ਼ਕਲ ਹੈ।
ਜੀ ਜੀ
ਔਰ ਆਉਣ ਵਾਲੇ ਦਿਨਾਂ 'ਚ ਕਿਸਾਨ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚੇ ਦੇ ਦੋਨੇ ਵਿੰਗ, ਚਾਹੇ ਗੈਰ ਰਾਸ਼ਟਰੀ ਹੈ ਪਰ ਜਿਹੜਾ ਦੂਜਾ ਦਿੱਲੀ ਅੰਦੋਲਨ ਵਾਲਾ, ਉਹਨਾਂ ਵੱਲੋਂ ਆਉਣ ਵਾਲੇ ਦਿਨਾਂ 'ਚ ਸਾਂਝੇ ਤੌਰ ਤੇ ਵੱਡੇ ਘੋਲ ਐਲਾਨੇ ਜਾ ਸਕਦੇ ਆ। ਸੋ ਟਕਰਾਅ ਦੀ ਸਥਿਤੀ ਬਣੀ ਵੀ ਹੈ। ਸਥਿਤੀ ਦਾ ਜੇ ਦੇਖੀਏ ਹਾਲ ਦੀ ਘੜੀ ਕੋਈ ਡਾਇਲਾਗ ਗੱਲਬਾਤ ਦੀ ਉਮੀਦ ਹੈ। ਹਾਲਾਂਕਿ ਪਿਛਲੇ ਦਿਨਾਂ 'ਚ ਪੰਜਾਬ ਸਰਕਾਰ ਵੱਲੋਂ ਸੱਦਾ ਵੀ ਦਿੱਤਾ ਗਿਆ, ਪਰ ਕਿਸਾਨਾਂ ਦਾ ਕਹਿਣਾ ਸੀ ਕਿ ਮਾਹੌਲ ਬਣੇਗਾ ਤਾਂ ਗੱਲਬਾਤ ਲਈ ਆ ਸਕਦੇ ਹਾਂ। ਸੋ ਮਾਹੌਲ ਬਣਦਾ ਨਜ਼ਰ ਨਹੀਂ ਆਉਂਦਾ। ਅੱਜ ਦੀ ਜੇ ਆਪਾਂ ਗੱਲ ਕਰੀਏ, ਚਾਹੇ ਕੇਂਦਰ ਹੈ ਜਾਂ ਪੰਜਾਬ ਸਰਕਾਰ ਹੈ, ਕਿਸਾਨ ਜਥੇਬੰਦੀਆਂ ਤੇ ਸਰਕਾਰਾਂ ਦੇ ਵਿਚਕਾਰ ਟਕਰਾਅ ਵਾਲਾ ਮਾਹੌਲ ਹੀ ਬਣਦਾ ਨਜ਼ਰ ਆ ਰਿਹਾ।
ਜੀ ਜੀ ਸਿੱਧੂ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ। ਸੋ ਕੁਝ ਅਹਿਮ ਵਿਸ਼ਿਆਂ ਦੇ ਉੱਪਰ ਗੱਲਬਾਤ ਕੀਤੀ ਹੈ, ਜਿਸ 'ਚ ਬਜਟ ਹੈ ਜਿਹੜਾ ਉਹ ਸਭ ਤੋਂ ਵੱਡਾ ਵਿਸ਼ਾ ਰਿਹਾ ਅੱਜ ਦਾ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ੍ਹ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।